ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi T V ਤੇ ਮੈਂ ਹਿਮਾਂਸ਼ੂ ਅਟਵਾਲ ਲੈ ਕੇ ਹਾਜ਼ਰ ਹਾਂ ਗੱਲ ਕਰੀਏ ਮੁੱਦੇ ਦੀ, ਸਾਡਾ ਖਾਸ ਪ੍ਰੋਗਰਾਮ। ਤੇ ਇਸ ਵਿੱਚ ਅਸੀਂ ਪੰਜਾਬ ਦੇ ਨਾਲ ਜੁੜੇ ਹੋਏ ਜਿਹੜੇ ਵਿਸ਼ੇ ਨੇ, ਮੁੱਦੇ ਨੇ, ਉਹਨਾਂ ਦੇ ਉੱਤੇ ਗੱਲਬਾਤ ਕਰਦੇ ਹਾਂ। ਤੇ ਇੱਥੇ ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਸੁਰਿੰਦਰ ਢੀਂਡਸਾ ਜੀ ਵੀ ਮੌਜੂਦ ਨੇ ਸਟੂਡੀਓ ਦੇ ਵਿੱਚ। ਬਹੁਤ-ਬਹੁਤ ਸਵਾਗਤ ਹੈ ਸਰ।
ਬਹੁਤ ਬਹੁਤ ਸਵਾਗਤ ਹੈ।
ਹਾਂਜੀ, ਤਾਂ ਸਰ ਸਭ ਤੋਂ ਪਹਿਲਾਂ ਜਿਹੜੀ ਆਪਾਂ ਮੁੱਦੇ ਦੀ ਗੱਲ ਕਰਨ ਜਾ ਰਹੇ ਹਾਂ ਉਹ ਹੈ ਕਿ ਹਰਸਿਮਰਤ ਕੌਰ ਬਾਦਲ ਆਮ ਆਦਮੀ ਪਾਰਟੀ ਦੇ ਉੱਤੇ ਭੜਕੀ ਹੋਈ ਨਜ਼ਰ ਆਈ ਹੈ ਤੇ ਉਹਨਾਂ ਨੇ ਨਿਸ਼ਾਨਾ ਵੀ ਉਹਨਾਂ ਤੇ ਸਾਧਿਆ ਹੈ।
ਜੀ ਜੀ
ਕੀ ਕਹਿਣਾ ਚਾਹੋਗੇ?
ਮੈਡਮ, ਉਹਨਾਂ ਨੇ ਇਸ ਲਈ ਇੱਕ ਗੱਲ ਤੇ ਇਹ ਕਿਹਾ ਕਿ ਜਿਹੜਾ ਮਤਲਬ ਪਾਰਟੀ ਜ਼ਿਆਦਾ ਨਾ ਐਡਵਰਟਾਈਜ਼ਮੈਂਟ ਤੇ ਬਹੁਤ ਜ਼ਿਆਦਾ ਜ਼ੋਰ ਦੇ ਰਹੇ ਨੇ।
ਹੂੰ ਜੀ ਹੂੰ
ਅਗਰ ਆਪਾਂ ਗਰਾਊਂਡ ਫਲੋਰ ਦੀ ਗੱਲ ਕਰੀਏ, ਉਹਨਾਂ ਵਿਕਾਸ ਨਹੀਂ ਹੋ ਰਿਹਾ ਪੰਜਾਬ 'ਚ ਜਿੰਨਾ ਹੋਣਾ ਚਾਹੀਦਾ ਸੀ।
ਜੀ ਜੀ ਤੇ ਹੂੰ
ਤੇ ਉਹਨਾਂ ਨੇ ਗੱਲ ਕਹੀ ਹੈ ਕਿ ਜਿਹੜੇ ਛੋਟੇ-ਛੋਟੇ ਮੁੱਦੇ ਨੇ ਪੰਜਾਬ ਦੇ, ਤੁਸੀਂ ਭਗਵੰਤ ਮਾਨ ਸਾਹਿਬ ਆ ਕੇ ਉਹਨਾਂ ਨੂੰ ਲੋਕਾਂ ਨੂੰ ਸਮਝੋ ਤੇ ਜਿਨ੍ਹਾਂ ਨੂੰ ਜੌਬ ਦੇਣੀ ਆ ਜਾਂ ਕਿਸਾਨਾਂ ਦਾ ਮੁੱਦਾ, ਉਹਨਾਂ ਨਾਲ ਗੱਲਬਾਤ ਕਰੋ।
ਹੂੰ ਹੂੰ ਜੀ ਦੇਖੋ, ਜਿਵੇਂ ਹੁਣੀ ਹਾਲ ਹੀ ਦੇ ਵਿੱਚ ਮੀਟਿੰਗ ਹੋਈ ਹੈ, ਉਸ ਦੇ ਵਿੱਚ ਕਾਫੀ ਜਿਹੜੇ ਮੁੱਦੇ ਨੇ ਉਹ ਵੀ ਖੜੇ ਹੋਏ ਨੇ, ਪਰ ਕਿਤੇ ਨਾ ਕਿਤੇ ਉਹੀ ਗੱਲ ਆ ਜਾਂਦੀ ਹੈ ਕਿ ਗਰਾਊਂਡ ਜ਼ੀਰੋ ਤੇ ਆ ਕੇ ਜਿਹੜਾ ਕੰਮ ਹੈ ਉਹ ਨਹੀਂ ਕੀਤਾ ਜਾਂਦਾ।
ਜੀ ਜੀ
ਕੀ ਲੱਗਦਾ ਹੈ ਤੁਹਾਨੂੰ ਕਿ ਅੱਜ ਦਾ ਜਿਹੜਾ ਆਪਣਾ ਲਾਈਵ ਸੀ ਸਵੇਰ ਵਾਲਾ, ਉਸ ਦੇ ਵਿੱਚ ਵੀ ਮੈਂ ਇਹ ਗੱਲ ਕੀਤੀ ਸੀ ਕਿ ਗਰਾਊਂਡ ਜ਼ੀਰੋ ਤੇ ਆ ਕੇ ਜਦ ਤੱਕ ਸਰਕਾਰਾਂ ਕੰਮ ਨਹੀਂ ਕਰਦੀਆਂ ਜਾਂ ਫਿਰ ਸਰਕਾਰਾਂ ਨੂੰ ਉਦੋਂ ਤੱਕ ਪਤਾ ਹੀ ਨਹੀਂ ਲੱਗੇਗਾ ਕਿ ਲੋਕ ਕੀ ਸੋਚ ਰਹੇ ਨੇ।
ਜੀ ਜੀ ਹਾਂ, ਗੱਲ ਉਹੀ ਕਿ ਜਦੋਂ ਤੁਸੀਂ ਆਪਣਾ ਕੋਈ ਮਨ- ਆਪਾਂ ਸ- ਇਹਨਾਂ ਨੂੰ ਬਾਨਵੇਂ ਤਰਾਨਵੇਂ ਆਪਾਂ ਬੰਦੇ ਦਿੱਤੇ ਨੇ ਨਾ, ਐਮ ਐਲ ਏ ਬਣਾਏ, ਉਸ ਤੋਂ ਬਾਅਦ ਕੀ ਹੈ ਕਿ ਐਮ ਐਲ ਏ ਬਣਨ ਤੋਂ ਬਾਅਦ ਸਰਕਾਰ ਦੀ ਇੱਕ ਰਿਸਪੌਂਸਿਬਿਲਟੀ ਬਣ ਜਾਂਦੀ ਹੈ, ਜਦੋਂ ਸਰਕਾਰ ਬਣ ਜਾਂਦੀ ਹੈ, ਚਾਹੇ ਕਿਸੇ ਵੀ ਪਾਰਟੀ ਦੀ ਹੋਵੇ।
ਹੂੰ ਜੀ ਹੂੰ ਜੀ ਹੂੰ ਹੂੰ
ਉਸ ਤੋਂ ਬਾਅਦ ਇਹ ਹੈ ਕਿ ਜਿੰਨੀਆਂ ਪਬਲਿਕ ਦੀ ਛੋਟੀਆਂ ਛੋਟੀਆਂ ਮੁਸ਼ਕਲਾਂ ਨੇ ਨਾ, ਕਮ ਸੇ ਕਮ ਸ- ਲੋਕਾਂ ਨੂੰ ਇਹ ਲੱਗਦਾ ਕਿ ਸਾਡੇ ਹੱਲ ਹੋਣਗੇ, ਤਾਂ ਹੀ ਲੋਕ ਜਿਹੜੀ ਪਾਰਟੀ ਨੂੰ ਤੁਸੀਂ ਦੇਖੀ ਜ਼ਿਆਦਾਤਰ, ਜਿਵੇਂ ਪਹਿਲਾਂ ਉਰੇ ਕਾਂਗਰਸ ਸੀ, ਜਿ- ਇਹ- ਇਹੀ ਲੋਕਾਂ ਨੇ ਜਿਤਾਇਆ ਸੀਗਾ, ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ।
ਹੂੰ ਹੂੰ ਜੀ ਹੂੰ
ਉਸ ਤੋਂ ਬਾਅਦ ਕਿਤੇ ਨਾ ਕਿਤੇ ਉਹ ਲੋਕਾਂ ਦੇ ਉਹਨੇ ਦਿਲਾਂ 'ਚ ਰਾਜ ਨਹੀਂ ਕਰ ਪਾਈ ਜਾਂ ਉਹਨਾਂ ਦੇ ਕੰਮ ਨਹੀਂ ਹੋਏ ਉਹਨਾਂ ਤੋਂ।
ਹੂੰ
ਉਹਨਾਂ ਨੇ ਫਿਰ ਇੱਕ ਸ- ਨਵਾਂ ਚੇਂਜਿੰਗ ਲਿਆਉਣ ਵਾਸਤੇ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ।
ਜੀ ਹੂੰ
ਆਮ ਆਦਮੀ ਪਾਰਟੀ ਦੀ ਹੁਣ ਇਹੀ ਰਿਸਪੌਂਸਿਬਿਲਟੀ ਹੈ, ਇਹੀ ਜ਼ਿੰਮੇਵਾਰੀ ਬਣਦੀ ਹੈ ਕਿ ਜੋ ਤੁਸੀਂ ਵਾਅਦੇ ਕਰੇ, ਕਮ ਸੇ ਕਮ ਉਹ ਤਾਂ ਨਿਭਾਓ।
ਹੂੰ ਜੀ ਬਿਲਕੁਲ। ਦੇਖੋ, ਸਭ ਤੋਂ ਪਹਿਲਾਂ ਹੁਣ ਇੱਥੇ ਤੁਸੀਂ ਵਾਅਦਿਆਂ ਦੀ ਗੱਲ ਕੀਤੀ ਹੈ ਸਰ, ਵਾਅਦੇ ਇਹਨਾਂ ਨੇ ਜਿਹੜੇ ਜਦੋਂ ਆਮ ਆਦਮੀ ਪਾਰਟੀ ਬਣੀ ਸੀ ਉਦੋਂ ਕਿਹਾ ਗਿਆ ਸੀ ਕਿ ਜਿਹੜੇ ਨਸ਼ੇ ਨੇ ਉਹ ਖਤਮ ਕਰ ਦਿੱਤੇ ਜਾਣਗੇ ਤੇ ਸਭ ਤੋਂ ਵੱਡੀ ਜਿਹੜੀ ਭ੍ਰਿਸ਼ਟਾਚਾਰੀ ਹੈ ਉਸ ਉੱਤੇ ਵੀ ਕਾਫੀ ਕੰਮ ਕੀਤਾ ਹੈ ਸਰਕਾਰ ਨੇ, ਪਰ ਹੌਲੀ-ਹੌਲੀ ਜਿਹੜਾ ਆਪਾਂ ਕਹਿ ਦਿੰਨੇ ਆ ਕਿ ਫੇਰ ਜਿਹੜੀ ਉਹੀ ਚੀਜ਼ਾਂ ਦੁਬਾਰਾ ਹੋਣ ਲੱਗ ਗਈਆਂ, ਗੁੰਡਾਗਰਦੀ ਆਪਾਂ ਪੰਜਾਬ ਦੇ ਵਿੱਚ ਹਰ ਰੋਜ਼ ਹੀ ਇਸ ਤੇ ਗੱਲ ਵੀ ਕਰਦੇ ਹਾਂ ਤੇ ਜਿਹੜੀ ਖਬਰਾਂ ਨੇ ਉਹ ਸਾਡੇ ਚੈਨਲ ਦੇ ਵਿੱਚ ਵੀ ਹਮੇਸ਼ਾ ਆਉਂਦੀਆਂ ਨੇ ਤੇ ਹੋਰ ਖਬਰਾਂ ਵੀ ਆਪਾਂ ਦੇਖਦੇ ਹੀ ਹਾਂ ਕਿ ਗੁੰਡਾਗਰਦੀ ਕਿੰਨੀ ਜ਼ਿਆਦਾ ਵਧੀ ਹੈ।
ਜੀ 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 ਜੀ
ਕੀ ਲੱਗਦਾ ਕਿ ਕਿੰਨਾ ਕੁ ਜ਼ਿਆਦਾ ਇੰਪਲੀਮੈਂਟ ਇੱਥੇ ਸਰਕਾਰ ਵੱਲੋਂ ਕੀਤਾ ਜਾਂਦਾ ਹੈ?
ਗੱਲ ਇਹ ਹੈ ਕਿ ਰਾਜਾ, ਜਦੋਂ ਕੋਈ ਸਰਕਾਰ ਨਵੀਂ ਬਣਦੀ ਹੈ ਨਾ, ਤਾਂ ਉਹਦੇ ਵਿੱਚ ਕੀ ਹੈ ਕਿ ਸੀਨੀਅਰ ਬੰਦੇ ਨੂੰ ਰਿਸਪੌਂਸਿਬਿਲਟੀ ਜ਼ਿਆਦਾ ਦਿੱਤੀ ਜਾਂਦੀ ਹੈ।
ਹੂੰ ਜੀ ਹੂੰ
ਅਗਰ ਆਪਾਂ ਗਰਾਊਂਡ ਫਲੋਰ ਦੀ ਗੱਲ ਆਪਾਂ ਨੀਚੇ ਹਕੀਕਤ ਦੀ ਗੱਲ ਕਰੀਏ ਤਾਂ ਉਹੀ ਥਾਣੇ ਨੇ, ਉਹੀ ਐਸ ਐਚ ਓ, ਉਹੀ ਪੁਲਿਸ ਵਾਲਾ, ਤਾਂ ਉਹਨਾਂ ਨੂੰ ਪਤਾ ਹੁੰਦਾ ਕਿ ਕਿਹੜਾ ਕ੍ਰਾਈਮ ਕਿਵੇਂ ਕਰਦਾ।
ਜੀ ਹੂੰ ਜੀ ਹੂੰ ਹੂੰ
ਅਗਰ ਆਪਾਂ ਨੀਚੇ ਗਰਾਊਂਡ ਫਲੋਰ ਦੇਖੀਏ, ਧਰਤੀ ਤੋਂ ਦੇਖੀਏ, ਤਾਂ ਜਦੋਂ ਸਰਕਾਰ ਬਦਲਦੀ ਹੈ ਤਾਂ ਸਿਰਫ ਸੀਨੀਅਰ ਨੂੰ ਹੀ ਇੱਕ ਰਿਪੋਰਟ ਭੇਜ ਕਹਿੰਦੇ ਨੇ ਕਿ ਆਹ ਤੂੰ ਏਰੀਏ 'ਚ ਐਸ ਐਚ ਓ ਲਾ ਦੇ, ਆਹ ਮੇਰਾ ਤੂੰ ਐਸ ਐਸ ਪੀ ਲਾ ਦੇ ਜ਼ਿਲ੍ਹੇ ਦਾ।
ਜੀ ਹੂੰ ਹੂੰ
ਲੇਕਿਨ ਉਸ ਤੋਂ ਬਾਅਦ ਕੀ ਹੈ ਕਿ ਜਿਹੜੇ ਕ੍ਰਾਈਮ ਕਰਦੇ ਨੇ, ਕਿਤੇ ਨਾ ਕਿਤੇ ਉਹਨਾਂ ਦਾ ਆਪਾਂ ਕਹਿ ਦਈਏ ਜਾਂ ਪਛਾਣ ਲਾ ਲਓ ਜਾਂ ਕੁਝ ਵੀ ਲਾ ਲਓ, ਸ਼ਹਿ ਹੁੰਦੀ ਹੈ ਇਹਨੂੰ, ਉਹ ਕਿਤੇ ਨਾ ਕਿਤੇ ਸਰਕਾਰੀ ਬੰਦੇ ਨਾਲ ਜਾਂ ਕਿਤੇ ਨਾ ਕਿਤੇ ਮੰਤਰੀਆਂ ਨਾਲ ਦੇਖਣ ਨੂੰ ਮਿਲਦੀ ਹੈ ਜੋ ਲੱਗਦਾ।
ਹੂੰ ਹੂੰ ਜੀ ਹੂੰ ਹੂੰ
ਉਹ ਤੋਂ ਬਾਅਦ ਪੁਲਿਸ ਵੀ ਡਰਦੀ ਹੈ ਕਿ ਯਾਰ ਅਗਰ ਆਪਾਂ ਨੂੰ ਹੱਥ ਪਾ ਲਈਏ ਤਾਂ ਕਮ ਸੇ ਕਮ ਸਾਨੂੰ ਜਾਂ ਸਰਕਾਰ ਤਾਂ ਅੱਜ ਹੈਗੀ ਹੈ, ਕੱਲ੍ਹ ਸਰਕਾਰ ਜੇ ਬਦਲ ਗਈ ਤਾਂ ਇਹ ਬੰਦਾ ਸਾਡੇ ਤੇ ਕੋਈ ਅਟੈਕ ਨਾ ਕਰਾ ਦੇ।
ਜੀ ਹੂੰ ਜੀ
ਤੁਸੀਂ ਦੇਖਿਆ ਹੀ ਹੋਣਾ ਹੁਣ ਜ਼ਿਆਦਾਤਰ ਤਾਂ ਪੰਜਾਬ 'ਚ ਮਾਹੌਲ ਖਰਾਬ ਹੁੰਦਾ ਹੀ ਜਾ ਰਿਹਾ।
ਹੂੰ ਜੀ
ਅੱਜ ਕੱਲ੍ਹ ਜਾਨ ਦੀ ਕੋਈ ਵੈਲਿਊ ਹੀ ਨਹੀਂ ਹੈਗੀ ਉਰੇ।
ਹੂੰ
ਕੋਈ ਵੀ ਬੰਦਾ ਆਉਂਦਾ, ਕ੍ਰਾਈਮ ਕਰ ਦਿੰਦਾ, ਲੁੱਟ ਖੋਹਾਂ ਕਰ ਲੈਂਦਾ, ਕਦੇ ਕੋਈ ਮਰਡਰ ਹੋ ਜਾਂਦੇ ਨੇ।
ਹੂੰ
ਮਤਲਬ ਪੰਜਾਬ ਦਾ ਜਿਹੜਾ ਮਾਹੌਲ ਹੈ ਨਾ, ਥੋੜ੍ਹਾ ਥੋੜ੍ਹਾ ਦਿਨ ਪਰ ਦਿਨ ਓਨਾ ਸਹੀ ਨਹੀਂ ਜਿੰਨਾ ਹੋਣਾ ਚਾਹੀਦਾ ਸੀ।
ਹੋਣਾ ਚਾਹੀਦਾ ਜੀ। ਉਹੀ ਗੱਲ ਆ ਜਾਂਦੀ ਹੈ ਕਿ ਦੇਖੋ, ਹਰਸਿਮਰਤ ਕੌਰ ਬਾਦਲ ਦਾ ਵੀ ਇੱਥੇ ਇਹੀ ਕਹਿਣਾ ਹੈ ਕਿ ਗਰਾਊਂਡ ਜ਼ੀਰੋ ਤੇ ਆ ਕੇ ਜਿਹੜੀ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ, ਉਹ ਸਰਕਾਰ ਇੱਥੇ ਪ੍ਰੋਪਰ ਤਰੀਕਿਆਂ ਦੇ ਨਾਲ ਨਹੀਂ ਕਰ ਪਾ ਰਹੀ। ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਵੀ ਇੱਥੇ ਕਿਤੇ ਨਾ ਕਿਤੇ ਅਸਫਲ ਹੁੰਦੀ ਨਜ਼ਰ ਆ ਰਹੀ ਹੈ?
ਹਾਂ, ਕੁਛ ਹੱਦ ਤੱਕ, ਕਿਉਂਕਿ ਜਦੋਂ ਆਇਆ ਨਾ ਕਿ ਤੁਸੀਂ ਹੁਣ ਭਗਵੰਤ ਮਾਨ ਸਾਹਿਬ ਨੂੰ ਇੱਕ ਚਾਹੀਦਾ ਕਿ ਜਦੋਂ ਆਪਾਂ ਐਮ ਐਲ ਏ ਬਣ ਗਏ ਤਾਂ ਐਮ ਐਲ ਏ ਕੀ ਸਾਹਿਬ ਹੁਣ ਉਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਜਿਹੜੇ ਮੇਰੇ ਏਰੀਏ ਦੇ ਜਾਂ ਪਿੰਡ ਦਾ ਲਾ ਲਈਏ, ਸ਼ਹਿਰ ਦਾ ਲਾ ਲਈਏ, ਉਹਨਾਂ ਨੂੰ ਕੀ ਮੁਸ਼ਕ ਮੁਸੀਬਤਾਂ ਆ ਰਹੀਆਂ ਨੇ, ਕੀ ਉਹਨਾਂ ਦੀ ਜ਼ਰੂਰਤ ਹੈ, ਉਹਨਾਂ ਨੂੰ ਹੱਲ ਕਰਨਾ ਚਾਹੀਦਾ।
ਹੂੰ ਜੀ ਹੂੰ ਹੂੰ ਜੀ ਹੂੰ ਜੀ ਹੂੰ
ਹੁਣ ਕੀ ਕਰਦੇ ਨੇ ਲੋਕ, ਤੁਸੀਂ ਆਪਾਂ ਦੇਖਿਆ ਹੁਣ ਬਜਟ ਚੱਲ ਰਿਹਾ ਵਿਧਾਨ ਸਭਾ ਦਾ, ਤਾਂ ਉਹਦੇ ਵਿੱਚ ਐਮ ਐਲ ਏ ਨੇ ਕੋਈ ਐਸੀ ਪ੍ਰੋਵੀਜ਼ਨ ਨਹੀਂ ਰੱਖੀ ਜਿਹਨੇ ਕੋਈ ਦੱਸਿਆ ਹੋਵੇ ਕਿ ਮੇਰੇ ਇਲਾਕੇ ਦੀ ਆਹ ਮੁਸ਼ਕਲਾਂ ਹੋ ਰਹੀਆਂ ਨੇ ਜਾਂ ਮੈਂ ਆਹ ਨਵਾਂ ਵਿਕਾਸ ਕਰਾਉਣਾ ਹੈ।
ਜੀ ਹੂੰ ਜੀ ਹੂੰ
ਉਹਦੇ ਵਿੱਚ ਤੂੰ ਤੂੰ ਮੈਂ ਜ਼ਿਆਦਾ ਦੇਖਣ ਨੂੰ ਮਿਲ ਰਿਹਾ। ਇੱਕ ਜਿੰਨੇ ਆਪਾਂ ਮੰਤਰੀ ਮੰਡਲ ਨੇ ਜਾਂ ਇਹ ਰਾਜਨੀਤੀ ਹੈ, ਉਹਦੇ ਵਿੱਚ ਜ਼ਿਆਦਾ ਨਾ ਇੱਕ ਰਿਸਪੈਕਟ ਹੁੰਦੀ ਸੀਗੀ ਪਹਿਲਾਂ।
ਹੂੰ ਹੂੰ
ਜਿਵੇਂ ਤੁਸੀਂ ਜਿਵੇਂ ਆਪਾਂ ਅਗਰ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਬਾਦਲ ਸਾਹਿਬ ਦੀ ਤੁਸੀਂ ਕੁਝ ਵੀਡੀਓ ਚ ਵਾਇਰਲ ਹੋ ਰਹੀਆਂ ਨੇ, ਉਹ ਵਿਰੋਧੀ ਧਿਰ ਦੇ ਨੇਤਾ ਹੋਣ ਕੋਈ ਚਾਹੇ, ਉਹਨਾਂ ਨੂੰ ਬੜੇ ਪਿਆਰ ਨਾਲ ਤੇ ਇੱਜ਼ਤ ਦਿੰਦੇ ਸੀਗੇ, ਉਹ ਰਿਸਪੈਕਟ ਸੀਗੀ ਤੇ ਉਹਨਾਂ ਨੂੰ ਕਹਿੰਦੇ ਸੀਗੇ ਕਿ ਤੁਹਾਨੂੰ ਦੱਸੋ ਜੀ ਤੁਹਾਨੂੰ ਕੀ ਮਤਲਬ ਹੈਲਪ ਚਾਹੀਦੀ ਹੈ ਸਰਕਾਰ ਤੋਂ, ਅਸੀਂ ਅਗਰ ਤੁਸੀਂ ਸਾਡੇ ਤੋਂ ਨਾਰਾਜ਼ ਹੋ ਤਾਂ ਮੈਂ ਤੁਹਾਡੇ ਘਰੇ ਆ ਜਾਂਦਾ, ਮਤਲਬ ਹਾਂ ਗੱਲ ਕਰਦੇ ਆ ਤੇ ਤੁਸੀਂ ਦੱਸੋ ਮੈਂ ਤੁਹਾਡੇ ਲਈ ਕੀ ਕਰ ਸਕਦਾ, ਕਿਉਂਕਿ ਮੈਂ ਪੰਜਾਬ ਦਾ ਮੁੱਖ ਮੰਤਰੀ ਹਾਂ, ਮੈਂ ਕਿਸੇ ਪਾਰਟੀ ਦਾ ਮੁੱਖ ਮੰਤਰੀ ਨਹੀਂ ਹੈਗਾ।
ਪਹਿਲਾਂ, ਹਾਂਜੀ ਬਿਲਕੁਲ। ਹੂੰ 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 ਇੱਕ ਰਿਸਪੈਕਟ ਹੁੰਦੀ ਸੀ ਉਸ ਸਮੇਂ। ਹੂੰ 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 ਕਿ ਬਹਿ ਕੇ ਗੱਲ ਕਰ ਲੈਂਦੇ ਆ। ਹੂੰ ਹੂੰ ਜੀ
ਤਾਂ ਹੁਣ ਕੀ ਹੈ ਕਿ ਤੁਸੀਂ ਦੇਖਿਆ ਹੋਣਾ ਕਿ ਹੁਣ ਇੱਕ ਲਹਿਜ਼ਾ ਬਹੁਤ ਵਿਗੜ ਗਿਆ, ਚਾਹੇ ਕਾਂਗਰਸ ਵੱਲੋਂ ਹੋਵੇ, ਆਮ ਆਦਮੀ ਪਾਰਟੀ ਦਾ ਹੋਵੇ ਜਾਂ ਕਿ ਸ਼੍ਰੋਮਣੀ ਅਕਾਲੀ ਦਲ ਵੀ, ਥੋੜ੍ਹਾ ਜਿਹਾ ਇਫੈਕਟ ਪੈ ਗਿਆ, ਉਹ ਇੱਕ ਲਹਿਜ਼ਾ ਟੁੱਟ ਗਿਆ, ਇੱਕ ਰਿਸਪੈਕਟ ਹੋਣੀ ਆ।
ਹੂੰ ਬੋਲਣ ਦਾ, ਬੋਲ ਚਾਲ ਦਾ। ਜੀ ਹੂੰ ਹੂੰ ਜੀ ਹੂੰ
ਹੁਣ ਤੂੰ ਤਾੜ ਸਿੱਧਾ ਤੁਸੀਂ ਦੇਖਣ ਨੂੰ ਜ਼ਿਆਦਾਤਰ ਮੀਡੀਆ ਤੇ ਜਾਂ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲ ਰਿਹਾ।
ਹੂੰ ਜੀ, ਕੀ ਲੱਗਦਾ ਕਿ ਦੇਖੋ ਜਿਹੜੀ ਰਾਜਨੀਤਿਕ ਪਾਰਟੀਆਂ ਨੇ ਉਹ ਬਣਾਈਆਂ ਤਾਂ ਇਹ ਸੋਚ ਕੇ ਸੀ ਕਿ ਲੋਕਾਂ ਦੇ ਕਰਕੇ ਉਹ ਬਣਾਈਆਂ ਗਈਆਂ ਸੀ ਕਿ ਲੋਕਾਂ ਦੀਆਂ ਜਿਹੜੀ ਸਮੱਸਿਆਵਾਂ ਨੇ ਉਹ ਹੱਲ ਹੋਣਗੀਆਂ ਤੇ ਜਿਹੜਾ ਬੈਲੈਂਸ ਹੈ ਕਿਤੇ ਨਾ ਕਿਤੇ ਸੁਸਾਇਟੀ ਦਾ ਉਹ ਬਣਿਆ ਰਹੇਗਾ। ਪਰ ਕੀ ਲੱਗਦਾ ਹੈ ਕਿ ਸਮੇਂ ਦੇ ਨਾਲ ਨਾਲ ਆਪਾਂ ਹੁਣ ਦੇਖਿਆ ਹੀ ਹੈ ਕਿ ਸਾਰੀ ਰਾਜਨੀਤਿਕ ਪਾਰਟੀਆਂ ਜਿਹੜੀਆਂ ਨੇ ਉਹ ਲੋਕਾਂ ਨੂੰ ਸਾਈਡ ਦੇ ਵਿੱਚ ਰੱਖ ਕੇ ਕਿਤੇ ਨਾ ਕਿਤੇ ਆਪਸ ਦੇ ਵਿੱਚ ਹੀ ਜਿਹੜੇ ਵੈਰ ਨੇ ਉਹ ਕੱਢਣ 'ਚ ਲੱਗੀਆਂ ਹੁੰਦੀਆਂ ਨੇ, ਇਹ ਵੀ ਗੱਲ ਕਿਤੇ ਨਾ ਕਿਤੇ ਸਹੀ ਹੈ?
ਹਾਂ, ਇਹ ਵੀ ਹੋ ਸਕਦਾ, ਕਿਉਂਕਿ ਦੇਖੋ ਪਹਿਲਾਂ ਕਾਂਗਰਸ ਤੇ ਅਕਾਲੀ, ਇਹ ਦੋਵਾਂ ਦੇ ਵਿੱਚ ਕੰਪੀਟੀਸ਼ਨ ਹੁੰਦਾ ਸੀਗਾ ਇਲੈਕਸ਼ਨ ਵੇਲੇ, ਚਾਹੇ ਐਮਐਲਏ ਦੇ ਹੋਣ, ਸਰਪੰਚੀ ਹੋਵੇ ਜਾਂ ਐਮਪੀ ਦੀਆਂ ਇਲੈਕਸ਼ਨਾਂ ਹੋਣ।
ਹੂੰ ਜੀ। ਹੂੰ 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 ਜੀ।
ਹੁਣ ਕਿਹਾ ਕਿ ਚੌਥੀ ਧਿਰ ਬਣ ਗਿਆ ਆਮ ਆਦਮੀ ਪਾਰਟੀ।
ਹੂੰ ਜੀ।
ਇਹਦੇ ਵਿੱਚ ਆਮ ਆਦਮੀ ਪਾਰਟੀ ਨਾਲ ਜਿੰਨੇ ਵੀ ਵਰਕਰ ਨੇ ਉਹ ਆਮ ਪਬਲਿਕ ਦੇ ਤੇ ਨੋਰਮਲੀ ਉਹਨਾਂ ਦਾ ਪੋਲੀਟੀਕਲ ਲਿੰਕ ਨਹੀਂ ਸੀਗਾ ਕਿਸੇ ਪਾਰਟੀ ਨਾਲ।
ਹੂੰ
ਉਹ ਜਾਂ ਕੁਝ ਟੁੱਟ ਗਿਆ ਸੀਗੇ ਪਾਰਟੀਆਂ ਤੋਂ, ਜਾਂ ਨਵੇਂ ਬੰਦੇ ਸੀਗੇ, ਉਹਨਾਂ ਨੂੰ ਇੱਕ ਚਾਅ ਸੀਗਾ ਕਿ ਨਵੀਂ ਪਾਰਟੀ ਆਈ ਹੈ, ਆਪਾਂ ਇਹਨੂੰ ਜੁਆਇਨ ਕਰੀਏ ਕਿ ਸ਼ਾਇਦ ਸਾਡੀ ਇੱਕ ਬੁੱਕਤ ਪੈ ਜੇ।
ਹੂੰ ਹੂੰ
ਉਸ ਤੋਂ ਬਾਅਦ ਕਿ ਜਦੋਂ ਨਵੀਂ ਕੋਈ ਚੀਜ਼ ਬਣਦੀ ਹੈ ਨਾ, ਉਹਦੇ ਵਿੱਚ ਨਵਾਂ ਬੰਦਾ ਬਣਦਾ ਤਾਂ ਉਹਨੂੰ ਉਨੀ ਚੀਜ਼ ਦਾ ਨਹੀਂ ਪਤਾ ਹੁੰਦਾ, ਨਾ ਉਹਨੂੰ ਸਰਕਾਰ ਚਲਾਉਣ ਦਾ ਪਤਾ ਹੁੰਦਾ, ਨਾ ਉਹਨੂੰ ਸਿਸਟਮ ਕਿਵੇਂ ਸਰਕਾਰੀ ਸਿਸਟਮ ਚੱਲਦਾ, ਨਾ ਉਹਦੇ ਬਾਰੇ ਪਤਾ।
ਜੀ। ਹੂੰ ਹੂੰ ਜੀ। ਉਹੀ ਹੈ।
ਉਹਨਾਂ ਨੂੰ ਕਿਤੇ ਨਾ ਕਿਤੇ ਨਵੀਂ ਪਾਰਟੀ ਦਾ ਇੱਕ ਰਿਸਪੌਂਸਿਬਿਲਿਟੀ ਇਹ ਬਣਦੀ ਸੀਗੀ ਕਿ ਤੁਸੀਂ ਕਿਸੇ ਸੀਨੀਅਰ ਬੰਦੇ ਤੋਂ ਉਹਨਾਂ ਨੂੰ ਕੰਮ ਕਰਾਉਣ ਦੇ ਤਜਰਬਾ ਦੱਸਦੇ, ਆਪਣੇ ਸ਼ਹਿਰ 'ਚ ਕਿਵੇਂ ਵਿਕਾਸ ਕਰਨਾ ਹੈ, ਕਿਵੇਂ ਵਿਚਰਨਾ ਹੈ, ਕਿਵੇਂ ਹੋਇਆ।
ਹੂੰ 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 ਜੀ। ਹੂੰ
ਚਲੋ ਠੀਕ ਆ, ਲੋਕਾਂ ਨੇ ਤੁਹਾਨੂੰ ਫਤਵਾ ਦੇਤਾ, ਤੁਹਾਨੂੰ ਜਿਤਾਤਾ, ਲੇਕਿਨ ਉਦੋਂ ਬਾਅਦ ਕਿਹਾ ਕਿ ਆਮ ਬੰਦੇ ਨੂੰ ਇੱਕ ਫੀਲਡ 'ਚ ਸਰਕਾਰੀ ਦਾ ਇੱਕ ਲਹਿਜ਼ਾ, ਇੱਕ ਸਰਕਾਰੀ ਸਰਕਾਰ ਕੰਮ ਕਿਵੇਂ ਕਰਦੀ ਹੈ, ਉਹਦਾ ਇੱਕ ਸਿਸਟਮ ਹੈ।
ਹੂੰ ਜੀ। ਹੂੰ ਜੀ ਬਿਲਕੁਲ।
ਉਹਨਾਂ ਨੂੰ ਦੱਸਣ ਦੇ, ਇਹਨਾਂ ਨੂੰ ਸਮਝਾਉਣ ਦੇ 'ਚ ਇੱਕ ਟਿਊਨਿੰਗ ਹੀ ਵਿਗੜ ਰਹੀ ਹੈ।
ਹੂੰ
ਹੁਣ ਨਵੇਂ ਬੰਦੇ ਨੂੰ ਪਤਾ ਨਹੀਂ ਕਿ ਮੈਂ ਸਰਕਾਰੀ ਬੰਦੇ ਤੋਂ ਕਿਵੇਂ ਕੰਮ ਲੈਣਾ, ਕੀ ਲੋਕ ਹੀ ਕਹਿੰਦਾ, ਪਰ ਲੋਕਾਂ ਨੂੰ ਇਹ ਲੱਗਦਾ ਕਿ ਸਾਡੇ ਕੰਮ ਨਹੀਂ ਹੁੰਦੇ।
ਹੂੰ
ਹੁਣ ਜਿਵੇਂ ਤੁਸੀਂ ਦੇਖਣ ਨੂੰ ਮਿਲਿਆ, ਪਹਿਲਾਂ ਤਾਂ ਇਹਨਾਂ ਨੇ ਦੇਖੋ ਦੇਖ ਚ ਰਾਸ਼ਨ ਕਾਰਡ ਬਹੁਤ ਲੋਕਾਂ ਦੇ ਕੱਟੇ, ਕੱਟਣ ਤੋਂ ਬਾਅਦ ਲੋਕਾਂ ਨੇ ਨੈਗੇਟਿਵ ਮੈਸੇਜ ਪਾਏ,
ਜੀ। ਹੂੰ ਦੋ ਸਾਲ ਲੋਕ ਇਹ ਚੀਜ਼ ਨੂੰ ਅੱਗੇ ਲੈ ਕੇ ਆਉਂਦੇ ਰਹੇ ਕਿ ਸਾਡਾ ਜੀ ਰਾਸ਼ਨ ਕਾਰਡ ਨਹੀਂ ਬਣਿਆ, ਰਾਸ਼ਨ ਕਾਰਡ ਨਹੀਂ ਬਣਿਆ, ਤੇ ਅਚਾਨਕ ਜਦੋਂ ਵੋਟਾਂ ਦਾ ਸਮਾਂ ਨੇੜੇ ਆਉਂਦਾ ਹੈ, ਇੱਥੇ ਫਿਰ ਸਰਕਾਰਾਂ ਕਹਿੰਦੀਆਂ ਨੇ ਕਿ ਜੀ ਰਾਸ਼ਨ ਕਾਰਡ ਅਸੀਂ ਦੁਬਾਰਾ ਬਹਾਲ ਕਰਾਂਗੇ।
ਰਾਸ਼ਨ ਕਾਰਡ ਨਹੀਂ ਬਣਿਆ। ਜੀ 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 ਹਾਂ ਕਰਤੇ, ਇਹ ਨਹੀਂ ਕਹਿੰਦੇ ਕਿ ਨਹੀਂ, ਕੁਝ ਬਣਾ ਵੀ ਦਿੱਤੇ ਇਹਨਾਂ ਨੇ, ਲੇਕਿਨ ਹਾਂ ਬਣਾ, ਲੇਕਿਨ ਕੁਝ ਰਹਿ ਗਏ।
ਹੂੰ ਜੀ। ਕੁਝ ਬਣਾ ਵੀ ਦਿੱਤੇ ਤੇ ਕੁਝ ਰਹਿ ਵੀ ਗਏ ਨੇ। ਹੂੰ ਜੀ।
ਗੱਲ ਇਹ ਹੈ ਕਿ ਜਦੋਂ ਕਿ ਤੁਸੀਂ ਅਗਰ ਕੰਮ ਕਰਨਾ ਹੈ ਨਾ, ਪਹਿਲਾਂ ਤੁਸੀਂ ਸਟਾਫ ਤੋਂ ਇਨਫੋਰਮੇਸ਼ਨ ਲਓ ਕਿ ਕਿਹੜੇ ਲੋਕਾਂ ਦੇ ਗਲਤ ਬਣੇ ਨੇ, ਕਿਹਨਾਂ ਦੇ ਸਹੀ ਬਣੇ।
ਹੂੰ ਹੂੰ ਜੀ।
ਪਹਿਲਾਂ ਕਿ ਜਾਣਕਾਰੀ ਤਾਂ ਲੈ ਲਓ ਨਾ, ਡਾਟਾ ਡਾਟਾ ਲੈਣ ਤੋਂ ਪਹਿਲਾਂ ਤੁਸੀਂ ਫਟਾਫਟ ਕੀ ਕਰਿਆ ਕਿ ਇੰਨੇ ਉਹ ਲੋਕਾਂ ਨੇ ਕੀ ਕਰਿਆ ਜੀ, ਜਿਹੜੇ ਅਮੀਰ ਸੀਗੇ ਉਹਨਾਂ ਦੇ ਵੀ ਕੱਟਤੇ, ਜਿਹੜੇ ਗਰੀਬ ਸੀਗੇ ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ ਸੀਗਾ ਉਹ ਵਿਚਾਰਿਆਂ ਦੇ ਰਾਸ਼ਨ ਕਾਰਡ ਕੱਟੇ ਗਏ।
ਹੂੰ ਜੀ। ਹੂੰ ਹੂੰ ਜੀ। ਕੱਟੇ ਗਏ। ਹੂੰ
ਹੁਣ ਦੇਖਣ ਨੂੰ ਇਹੀ ਚੀਜ਼ ਮਿਲਦੀ ਹੈ ਕਿ ਐਮਪੀ ਦੀਆਂ ਇਲੈਕਸ਼ਨ ਆਉਣ ਲੱਗੀਆਂ, ਇਹਨਾਂ ਨੇ ਆਮ ਆਦਮੀ ਪਾਰਟੀ ਨੇ ਕੀ ਕਰਿਆ, ਉਹਨਾਂ ਨੂੰ ਹੀ ਜਿਹੜੇ ਕੱਟੇ ਉਹਨਾਂ ਨੂੰ ਹੀ ਕੰਟੀਨਿਊ ਕਰਤਾ, ਨਵੀਂ ਚੀਜ਼ ਐਡ ਨਹੀਂ ਹੋਈ।
ਹੂੰ ਹੂੰ ਜੀ।
ਅਗਰ ਤੁਸੀਂ ਦੇਖੋ ਕਿ ਨਵਾਂ ਰਾਸ਼ਨ ਕਾਰਡ ਬਣਿਆ, ਉਹ ਨਹੀਂ ਬਣਿਆ, ਲੇਕਿਨ ਜਿਹੜੇ ਕੱਟੇ ਗਏ ਉਹਨਾਂ ਨੂੰ ਹੀ ਰਿਵਨਿਊ ਕਰਤਾ।
ਹੂੰ ਜੀ। ਹੂੰ ਰੀਨਿਊ ਕਰਤਾ ਕਿਤੇ ਨਾ ਕਿਤੇ।
ਜੀ ਜੀ
ਤੇ ਜਿਵੇਂ ਅੱਜ ਸਰ ਦੇਖੋ ਆਪਾਂ ਕਹਿ ਇੱਥੇ ਦਿੰਨੇ ਆ ਕਿ ਮਰਹੂਮ ਸਾਬਕਾ ਮੁੱਖ ਮੰਤਰੀ ਸਰਦਾਰ ਜਿਹੜੇ ਇੱਥੇ ਪ੍ਰਕਾਸ਼ ਸਿੰਘ ਬਾਦਲ ਨੇ, ਉਹਨਾਂ ਦਾ ਬਰਸੀ ਸਮਾਗਮ ਵੀ ਅੱਜ ਹੈ। ਕੀ ਕਹਿਣਾ ਚਾਹੋਗੇ ਕਿ ਲੋਕ ਉਹਨਾਂ ਦੇ ਸਮੇਂ ਨੂੰ ਜ਼ਿਆਦਾ ਯਾਦ ਕਰਦੇ ਨੇ? ਕਿਉਂਕਿ ਆਪਾਂ ਹਮੇਸ਼ਾ ਹੀ ਖਬਰਾਂ ਵੀ ਦੇਖਦੇ ਹਾਂ ਕਿ ਕਿਤੇ ਨਾ ਕਿਤੇ ਬਾਦਲ ਸਰਕਾਰ ਜਿਹੜੀ ਹੈ ਉਹਨਾਂ ਦੀ ਵੀ ਇੱਥੇ ਲੋਕ ਸ਼ਲਾਘਾ ਕਰਦੇ ਨੇ।
ਜੀ ਜੀ ਪ੍ਰਕਾਸ਼ ਸਿੰਘ ਬਾਦਲ ਨੂੰ ਬਾਬਾ ਬੋਹੜ ਦਾ ਇੱਕ ਦਰਜਾ ਦਿੱਤਾ ਜਾਂਦਾ ਕਿ ਪੰਜ ਵਾਰ ਮੁੱਖ ਮੰਤਰੀ ਰਹੇ ਨੇ।
ਹੂੰ ਜੀ। ਹੂੰ
ਉਹਨਾਂ ਨੂੰ ਉਹੀ ਗੱਲ ਬੇਟਾ, ਉਹੀ ਗੱਲ ਆ ਕਿ ਜਿਨ੍ਹਾਂ ਨੂੰ ਕੋਈ ਲਹਿਜ਼ਾ ਹੁੰਦਾ ਨਾ ਸਮਝਾਉਣ ਦਾ, ਕੰਮ ਕਰਨ ਦਾ, ਉਹਨਾਂ ਨੂੰ ਸਭ ਤੋਂ ਜ਼ਿਆਦਾ ਸੀਗਾ ਅਗਰ ਦੇਖਿਆ ਜਾਵੇ ਪੰਜਾਬ ਦੀ ਰਾਜਨੀਤੀ 'ਚ।
ਹੂੰ ਜੀ। ਹੂੰ ਜੀ ਜੀ ਬਿਲਕੁਲ। ਹੂੰ
ਤੇ ਉਹਨਾਂ ਨੇ ਰਾਜਨੀਤੀ ਕਿਵੇਂ ਚਲਾਉਣੀ ਹੈ, ਸੈਂਟਰ ਤੋਂ ਕਿਵੇਂ ਫੰਡ ਲੈ ਕੇ ਆਉਣਾ, ਕਿਵੇਂ ਭਾਰਤੀ ਜਨਤਾ ਪਾਰਟੀ ਨਾਲ ਉਹਨਾਂ ਨੇ ਸਮਝੌਤਾ ਕੀਤਾ, ਤੇ ਉਹਨਾਂ ਨੂੰ ਕੰਮ ਕਰਨ ਦਾ ਇੱਕ ਤਜਰਬਾ ਸੀਗਾ।
ਹੂੰ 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 ਤਜਰਬਾ। ਹੂੰ
ਔਰ ਉਹ ਇੱਕ ਮੈਨੂੰ ਉਹਨਾਂ ਦੀ ਚੀਜ਼ ਬਹੁਤ ਅੱਛੀ ਲੱਗਦੀ ਸੀਗੀ ਬਾਦਲ ਪਰਿਵਾਰ ਦੀ ਤੇ ਸ਼੍ਰੋਮਣੀ ਅਕਾਲੀ ਦਲ 'ਚ ਉਹ ਲੋਕ ਗਰੀਨ ਮਤਲਬ ਪਬਲਿਕ ਨਾਲ, ਧਰਤੀ ਨਾਲ ਜੁੜੇ ਹੋਏ ਬੰਦੇ ਸੀਗੇ।
ਹੂੰ ਜੀ ਜੀ। ਹੂੰ ਤੇ ਉਹਨਾਂ ਨੇ ਬਹੁਤ ਕੰਮ ਸਰ ਗਰਾਊਂਡ ਜ਼ੀਰੋ ਤੇ ਆ ਕੇ ਵੀ ਕੀਤੇ ਨੇ।
ਅਗਰ ਉਹ ਬਹੁਤ ਕੀਤੇ, ਬਹੁਤ ਕੀਤੇ, ਬਹੁਤ।
ਹੂੰ
ਹੁਣ ਜਦੋਂ ਵੀ ਉਹਨਾਂ ਨੇ ਕਰਨਾ, ਬਾਬਾ ਸਾਹਿਬ ਬੀਬੀ ਹਰਸਿਮਰਤ ਕੌਰ ਬਾਦਲ ਲਾ ਲਓ, ਪ੍ਰਕਾਸ਼ ਸਿੰਘ ਬਾਦਲ ਲਾ ਲਓ, ਸਰ ਉਹਨਾਂ ਦੇ ਬੇਟੇ ਲਾ ਲਓ, ਤੇ ਉਹਨਾਂ ਨੇ ਇੱਕ ਸੰਗਤ ਦਰਸ਼ਨ ਪ੍ਰੋਗਰਾਮ ਸਟਾਰਟ ਕਰਦੇ ਹੁੰਦੇ ਸੀਗੇ ਉਹ।
ਹੂੰ ਹੂੰ ਜੀ।
ਤੇ ਸੰਗਤ ਦਰਸ਼ਨ 'ਚ ਉਹਨਾਂ ਨੇ ਅਗਰ ਚਾਲੀ ਪਿੰਡਾਂ ਨੂੰ ਉਹਨਾਂ ਨੇ ਮਤਲਬ ਮਿਲਣਾ ਹੈ, ਸੰਗਤ ਦਰਸ਼ਨ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣਨੀਆਂ ਨੇ, ਤਾਂ ਬਰਸਾਤ ਆ ਜੇ, ਗਰਮੀ ਆ ਜੇ ਜਾਂ ਕੁਝ ਵੀ ਹੋ ਜੇ, ਪਰ ਉਹਨਾਂ ਨੇ ਪ੍ਰੋਗਰਾਮ ਨਹੀਂ ਕੈਂਸਲ ਕਰਦੇ ਸੀਗੇ।
ਹੂੰ ਹੂੰ
ਉਹ
ਹੂੰ
ਉਹ ਬੰਦਿਆਂ ਦੀਆਂ ਮੁਸ਼ਕਲਾਂ ਸੁਣਨ ਜਾਂਦੇ ਸੀਗੇ। ਔਰ ਮੈਨੂੰ ਲੱਗਦਾ ਕਿ ਜੋ ਪ੍ਰਕਾਸ਼ ਸਿੰਘ ਬਾਦਲ ਕਰ ਗਏ ਇੱਥੇ, ਨਾ ਉਹ ਹਾਂ ਆਮ ਆਦਮੀ ਪਾਰਟੀ ਕਰ ਪਾਈ ਹੈ, ਨਾ ਉਹ ਕਾਂਗਰਸ ਕਰ ਪਾਈ ਹੈ।
ਹੂੰ ਜੀ, ਨਾ ਕਾਂਗਰਸ ਕਰ ਪਾਈ ਹੈ। ਜੀ ਬਿਲਕੁਲ। ਤਾਂ ਹੀ ਹੈ ਕਿ ਦੇਖੋ ਲੋਕ ਵੀ ਜਿਹੜੇ ਨੇਗੇ, ਜਿਹੜਾ ਮੰਤਰੀ ਕੰਮ ਲੋਕਾਂ ਦੇ ਲਈ ਕਰਦਾ ਹੈ ਤਾਂ ਉਹਨੂੰ ਯਾਦ ਵੀ ਰੱਖਿਆ ਜਾਂਦਾ ਹੈ। ਤੇ ਹੁਣ ਤੱਕ ਮੈਨੂੰ ਲੱਗਦਾ ਹੈ, ਦੇਖੋ ਆਪਾਂ ਹਮੇਸ਼ਾ ਹੀ ਖਬਰਾਂ ਦੇ ਵਿੱਚ ਦੇਖਦੇ ਹਾਂ, ਸੋਸ਼ਲ ਮੀਡੀਆ ਰਾਹੀਂ ਦੇਖਦੇ ਹਾਂ ਕਿ ਇੱਥੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਲੋਕਾਂ ਵੱਲੋਂ ਯਾਦ ਕੀਤਾ ਜਾਂਦਾ ਹੈ, ਸ਼ਰਧਾਂਜਲੀ ਅੱਜ ਕਾਫੀ ਲੋਕ ਉਹਨਾਂ ਨੂੰ ਦੇ ਰਹੇ ਨੇ। ਉਹ ਇੱਕ ਇੱਜ਼ਤ ਮਾਣ ਹੀ ਹੁੰਦਾ ਹੈ ਜਿਹੜਾ ਕਮਾਉਣਾ ਪੈਂਦਾ ਹੈ। ਕੀ ਲੱਗਦਾ ਹੈ ਤੁਹਾਨੂੰ?
ਹਾਂ, ਉਹੀ ਗੱਲ ਆ, ਜਦੋਂ ਨਾ ਆਪਾਂ ਵਰਕ ਕਰਦੇ ਹਾਂ ਉਹਦੇ ਵਿੱਚ ਜਾਂ ਪੈਸਾ ਦੇਖਿਆ ਜਾਂਦਾ।
ਹੂੰ ਜੀ। ਹੂੰ
ਰਾਜਨੀਤੀ ਕਹਿੰਦੇ ਦੋ ਤਰੀਕੇ ਨਾਲ ਚੱਲਦੀ ਹੈ, ਜਾਂ ਤਾਂ ਤੁਸੀਂ ਲੋਕਾਂ ਨੂੰ ਪਿਆਰ ਮੁਹੱਬਤ ਨਾਲ ਵੋਟ ਪਵਾ ਸਕਦੇ ਹੋ ਜਾਂ ਗੁੰਡਾਗਰਦੀ ਨਾਲ ਪਵਾ ਸਕਦੇ ਹੋ।
ਹੂੰ ਜੀ। ਹੂੰ
ਪ੍ਰਕਾਸ਼ ਸਿੰਘ ਬਾਦਲ ਜੀ ਦਾ ਇਹ ਇਹ ਸੀਗਾ, ਉਹ ਦਿਲਾਂ 'ਚ ਰਾਜ ਕਰਦੇ ਸੀਗੇ।
ਹੂੰ ਜੀ।
ਅਗਰ ਸ਼੍ਰੋਮਣੀ ਅਕਾਲੀ ਦਲ ਅੱਜ ਤੱਕ ਐਡਾ ਗਰੋਥ ਕਰ ਪਾਇਆ, ਚਾਹੇ ਆਪਾਂ ਐਸਜੀਪੀਸੀ ਦੀਆਂ ਇਲੈਕਸ਼ਨਾਂ ਲਾ ਲਓ ਜਾਂ ਕਮੇਟੀ ਨੇ ਉਰੇ ਇਹਨਾਂ ਨੇ ਸਰਕਾਰ ਬਣਾਈ ਭਾਰਤੀ ਜਨਤਾ ਪਾਰਟੀ ਦੇ ਸਹਿਯੋਗ ਨਾਲ, ਤਾਂ ਕਿਤੇ ਨਾ ਕਿਤੇ ਪ੍ਰਕਾਸ਼ ਸਿੰਘ ਬਾਦਲ ਜੀ ਦਾ ਬਹੁਤ ਵੱਡਾ ਹੱਥ ਸੀਗਾ।
ਹੂੰ ਹੂੰ ਜੀ। ਹੂੰ ਹੂੰ
ਉਹ ਲੋਕਾਂ ਨੂੰ ਛੋਟੇ, ਉਹਨਾਂ ਨੂੰ ਇਹ ਪਤਾ ਸੀਗਾ ਕਿਹੜਾ ਇਲਾਕੇ ਦਾ ਕਿਹੜਾ ਵਿਕਾਸ ਕਰਨਾ ਹੈ।
ਹੂੰ
ਕਿਉਂਕਿ ਆਪਣਾ ਇਹ ਦੇਖਿਆ ਜੋ ਪਟਿਆਲਾ, ਇਹਦਾ ਉਹਨੂੰ ਪਤਾ ਸੀਗਾ ਪਟਿਆਲੇ 'ਚ ਕੀ ਕੀ ਲੋਕਾਂ ਦੀਆਂ ਮੁਸੀਬਤਾਂ ਨੇ, ਕਿਵੇਂ ਹੱਲ ਕਰਨੀ।
ਹੂੰ ਜੀ।
ਜੇ ਆਪਾਂ ਸੰਗਰੂਰ ਦੇਖੀਏ ਜਾਂ ਉਧਰ ਲੰਬੀ ਜਾ ਕੇ ਦੇਖੀਏ, ਉਧਰ ਲੋਕਾਂ ਨੂੰ ਕਿਤੇ ਨਾ ਕਿਤੇ ਅਲੱਗ-ਅਲੱਗ ਏਰੀਏ ਵਾਈਜ਼ ਪ੍ਰੋਬਲਮ ਆਉਂਦੀ ਸੀਗਾ।
ਹੂੰ
ਉਧਰ ਰੇਤਲੀ ਏਰੀਆ, ਜ਼ਿਆਦਾ ਫਸਲਾਂ ਦੀ ਹੋ ਗਈ।
ਹੂੰ
ਜਿਵੇਂ ਤੁਸੀਂ ਦੇਖਿਆ ਹੋਣਾ ਘਰ ਘਰ ਰਾਸ਼ਨ ਜਿਹੜੀ ਗੱਲ ਕਹਿੰਦੇ ਹੋ ਜਾਂ ਰਾਸ਼ਨ ਦਾ, ਇਹ ਸਾਰਾ ਪ੍ਰਕਾਸ਼ ਸਿੰਘ ਬਾਦਲ ਹੀ ਲੈ ਕੇ ਆਏ ਸੀਗੇ।
ਜੀ। ਹੂੰ ਰਾਸ਼ਨ ਜਿਹੜਾ ਸਿਸਟਮ ਹੈ ਉਹਨਾਂ ਨੇ ਹੀ ਸ਼ੁਰੂ ਕੀਤਾ ਸੀ।
ਅਗਰ ਆਪਾਂ ਇਹ ਹਾਂ ਇਹ ਉਹਨਾਂ ਉਹੀ ਲੈ ਕੇ ਆਏ ਸੀਗੇ।
ਹੂੰ
ਅਗਰ ਆਪਾਂ ਪੰਜਾਬ ਦੇ ਤੁਸੀਂ ਅਗਰ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਸਰਕਾਰ ਸੀ, ਤੁਸੀਂ ਦੇਖਿਆ ਹੋਣਾ ਉਦੋਂ ਉਹਨਾਂ ਨੇ ਬੜੇ ਬ੍ਰਿਜ ਬਣਾਏ, ਬੜੀਆਂ ਰੋਡ ਬਣਾਏ।
ਜੀ ਜੀ। ਹੂੰ
ਕਿਉਂਕਿ ਤੁਹਾਨੂੰ ਪਤਾ ਜੀ ਅੱਜ ਕੱਲ੍ਹ ਕੀ ਹੈ ਕਿ ਉਹ ਫਾਈਲ ਬਣਨ ਨੂੰ ਵੀ ਟਾਈਮ ਲੱਗਦਾ, ਫਿਰ ਉੱਥੇ ਉਹਦਾ ਪਾਸ ਹੁੰਦੀ ਹੈ, ਫਾਈਲ ਪਾਸ ਹੁੰਦਾ, ਬਜਟ ਬਣਦਾ, ਫਿਰ ਕਿਤੇ ਬਣਨ ਲੱਗਦਾ।
ਹੂੰ ਹੂੰ ਜੀ।
ਉਹਨਾਂ ਨੇ ਜੋ ਸੁਖਬੀਰ ਸਿੰਘ ਬਾਦਲ ਨੇ ਜੋ ਬਣਾਈ, ਜਿਵੇਂ ਰੋਡ ਜ਼ੀਰਕਪੁਰ ਤੋਂ ਲਾ ਕੇ ਬਠਿੰਡੇ ਤੱਕ ਬਣੀ, ਉਹ ਦੇਖੋ ਕਿੱਡੀ ਚੌੜੀ ਰੋਡ ਹੈ।
ਹੂੰ ਹੂੰ ਹਾਂਜੀ।
ਬਾਈਪਾਸ ਜਿੰਨੇ ਬਣੇ ਉਹ ਵੀ ਉਹਨਾਂ ਦੀ ਹੀ ਰਾਜ 'ਚ ਬਣੇ।
ਹੂੰ ਹਾਂਜੀ।
ਅਗਰ ਆਪਾਂ ਗੱਲ ਕਰੀਏ ਕਾਂਗਰਸ ਕਾਂਗਰਸ ਤੇ ਅਗਰ ਆਪਾਂ ਆਮ ਆਦਮੀ ਪਾਰਟੀ, ਜਿਵੇਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ, ਦੋ ਸਾਲ ਤਕਰੀਬਨ ਹੋ ਗਏ ਉਹਨਾਂ ਨੂੰ ਆਇਆਂ ਨੂੰ, ਦੋ ਸਾਲ ਦਾ ਉਹਨਾਂ ਨੇ ਬਜਟ ਵੀ ਪੇਸ਼ ਕਰਤਾ, ਲੇਕਿਨ ਉਹਨਾਂ ਨੇ ਓਨੀ ਗਰੋਥ ਨਹੀਂ ਕਰ ਪਾਏ ਜਿੰਨੀ ਕਿ ਪ੍ਰਕਾਸ਼ ਸਿੰਘ ਬਾਦਲ ਸਮੇਂ 'ਚ ਕਰ ਪਾਏ।
ਹੂੰ ਹੂੰ ਆਪਣੇ ਸਮੇਂ 'ਚ ਕਰ ਗਏ।
ਇਸ ਲਈ ਉਹ ਦਿਲਾਂ 'ਚ ਰਾਜ ਕਰਦੇ ਨੇ।
ਹੂੰ ਜੀ। ਹੂੰ ਬਿਲਕੁਲ।
ਅਗਰ ਆਪਾਂ ਗੱਲ ਕਰੀਏ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਨੂੰ ਥੋੜ੍ਹਾ ਜਿਹਾ ਆਪਣੇ ਪਿਤਾ ਤੋਂ, ਜੋ ਪਿਤਾ ਦੀ ਇੱਕ ਰਾਜਨੀਤੀ ਹੈ, ਉਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ।
ਹੂੰ ਹੂੰ ਜੀ।
ਜਿਵੇਂ ਉਹਨਾਂ ਨੇ ਉਹਨਾਂ ਦੇ ਜਿਹੜੇ ਲੀਡਰ ਸੀਗੇ, ਉਹਨਾਂ ਦੇ ਇੱਕ ਪੁਰਾਣੇ ਸਾਥੀ ਸੀਗੇ, ਜਿਵੇਂ ਆਪਾਂ ਸੁਖਬੀਰ ਸੁਖਦੇਵ ਸਿੰਘ ਢੀਂਡਸਾ ਲਾ ਲਈਏ, ਚੰਦੂ ਮਾਜਰਾ ਲਾ ਲਈਏ ਜਾਂ ਟੋੜਾ ਸਾਹਿਬ ਹੋ ਗਏ, ਇਹ ਇੱਕ ਗਰੁੱਪ ਸੀਗਾ, ਉਹ ਸੂਝਵਾਨ ਲੋਕ ਸੀਗੇ, ਇਹ
ਹੂੰ ਹੂੰ ਜੀ। ਹੂੰ ਸੂਝਵਾਨ ਲੋਕ ਤੇ ਜਿਨ੍ਹਾਂ ਨੂੰ ਤਜਰਬਾ ਵੀ ਕਾਫੀ ਜ਼ਿਆਦਾ ਸੀ।
ਤਜਰਬਾ ਸੀਗਾ ਉਹਨਾਂ ਨੂੰ, ਇਹ ਪਤਾ ਸੀਗਾ ਕਿ ਅਸੀਂ ਲੋਕਾਂ ਤੋਂ ਕੰਮ ਕਿਵੇਂ ਲੈਣਾ, ਲੋਕਾਂ ਦਾ ਪੰਜਾਬ ਦਾ ਵਿਕਾਸ ਕਿਵੇਂ ਕਰਨਾ।
ਹੂੰ ਹੂੰ
ਵਿਕਾਸ ਲੈਣ ਵੇਲੇ ਸਾਨੂੰ ਸਰਕਾਰ, ਸੈਂਟਰ ਸਰਕਾਰ ਤੋਂ ਫੰਡ ਚਾਹੀਦਾ, ਬਿਨਾਂ ਪੈਸੇ ਦਾ ਫੰਡ ਉਰੇ ਵਿਕਾਸ ਨਹੀਂ ਹੋ ਸਕਦਾ।
ਜੀ। ਹੂੰ
ਤਾਂ ਉਹ ਕਿਵੇਂ ਕਿਵੇਂ ਪਾਲਿਸੀ ਲੈ ਕੇ ਆਉਣੀ ਹੈ, ਉਹ ਤਾਂ ਉਹ ਉਹ ਗੱਲ ਕਰਦੇ ਸੀਗੇ ਸੈਂਟਰ ਮਿਨਿਸਟਰ ਨਾਲ।
ਹੂੰ
ਉਰੇ ਕਿਹਾ ਕਿ ਆਪਣੇ ਹੁਣ ਆਮ ਆਦਮੀ ਪਾਰਟੀ ਦੀ, ਜਿਵੇਂ ਤੁਹਾਨੂੰ ਡਾਇਰੈਕਟ ਮੂੰਹ ਤੇ ਕਹਿੰਦੇ ਨੇ, ਜਿਸ ਤਰ੍ਹਾਂ ਮੋਦੀ ਨੂੰ ਹਰਾਉਣਾ, ਉਹਨਾਂ ਦੀ ਲੜਾਈ ਹਰਾਉਣ ਦੇ ਚੱਕਰ 'ਚ ਰਹਿ ਗਈ।
ਹੂੰ ਕਿਸੇ ਨੂੰ ਹਰਾਉਣ ਦੀ ਨਹੀਂ ਸੀ ਉਹਨਾਂ ਦੀ। ਹੁਣ ਉਹਨਾਂ ਦਾ ਹੁੰਦਾ ਸੀ ਕਿ ਅਸੀਂ ਲੋਕਾਂ ਦੇ ਦਿਲ ਕਿਵੇਂ ਜਿੱਤਣੇ ਨੇ।
ਹਾਂ, ਉਹ ਉਹ ਕਹਿੰਦੀ ਨਹੀਂ ਸੀ ਕਿ ਅਸੀਂ ਕਾਂਗਰਸ ਨੂੰ, ਉਹਨਾਂ ਨੇ ਅੱਜ ਤੱਕ ਕਾਂਗਰਸ ਦੇ ਕਿਸੇ ਬੰਦੇ ਨੂੰ, ਜਾਂ ਤੁਸੀਂ ਰਜੀਵ ਆਪਣੇ ਸੋਨੀਆ ਗਾਂਧੀ ਲਾ ਲਓ ਜਾਂ ਡਾਕਟਰ ਮਨਮੋਹਨ ਸਿੰਘ ਲਾ ਲਓ, ਉਹਨਾਂ ਨੂੰ ਕਦੇ ਉਹਨਾਂ ਨੇ ਗਲਤ ਨਹੀਂ ਬੋਲਿਆ।
ਹੂੰ ਹੂੰ ਜੀ। ਹੂੰ
ਠੀਕ ਹੈ, ਉਹਨਾਂ ਦੀ ਮੁੱਦੇ ਦੀ ਲੜਾਈ ਸੀਗੀ, ਪਰ ਉਹਨਾਂ ਨੇ ਕਦੇ ਕਿਸੇ ਨੂੰ ਹੱਟ ਨਹੀਂ ਕਰਿਆ।
ਹੂੰ ਉਹੀ ਗੱਲ ਹੈ ਕਿ ਅੱਜ ਕੱਲ ਦੀ ਜਿਹੜੀ ਹੁਣ ਰਾਜਨੀਤੀ ਚੱਲ ਰਹੀ ਹੈ, ਇਹ ਆਪਸੀ ਮਸਲਿਆਂ ਨੂੰ ਲੈ ਕੇ ਜ਼ਿਆਦਾ ਚੱਲ ਰਹੀ ਹੈ।
ਮਸਲੇ ਪਰਸਨਲ, ਇਹ ਕੁਰਸੀ ਦਾ ਲਾਲਚ ਹੋ ਗਿਆ,
ਹਾਂਜੀ, ਇਹ ਕੁਰਸੀ ਦਾ ਲਾਲਚ ਹੋ ਗਿਆ। ਇਹ ਹੁਣ ਇੱਥੇ ਲੋਕਾਂ ਦੇ ਜਿਹੜੇ ਦਿਲ ਜਿੱਤਣ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਚੀਜ਼ ਇੱਥੇ ਘਟਦੀ ਜਾ ਰਹੀ ਹੈ, ਰਿਸਪੈਕਟ ਘਟਦੀ ਜਾ ਰਹੀ ਹੈ।
ਬਹੁਤ ਘੱਟ ਰਿਸਪੈਕਟ ਘਟ ਗਈ। ਉਹਦੇ ਨਾਲ ਇਹ ਹੈ ਕਿ ਰਾਜਾ ਜਦੋਂ ਆਪਾਂ ਰਾਜਨੀਤੀ 'ਚ ਇਹ ਹੋ ਗਿਆ ਕਿ ਜਦੋਂ ਐਮ ਐਲ ਏ ਸਾਹਿਬਾਨ ਨੇ ਨਾ, ਉਹਨਾਂ ਲਈ ਕੋ ਸਿਟੀ ਦੇ ਐਮ ਐਲ ਏ ਨੇ, ਉਹ ਸ਼ਹਿਰ ਦੇ, ਉਹਦੇ ਵਿੱਚ ਪਾਰਟੀ ਤੋਂ ਉੱਤੇ ਉੱਠ ਕੇ ਤੁਹਾਨੂੰ ਜਦੋਂ ਹਾਰ ਜਿੱਤ ਹੋ ਜਾਂਦੀ ਹੈ, ਉਸ ਤੋਂ ਬਾਅਦ ਤੁਸੀਂ ਬਣਦੇ ਹੋ।
ਹੂੰ ਜੀ। ਹੂੰ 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 ਜੀ। ਹੂੰ
ਉਹਦੇ ਵਿੱਚ ਕੀ ਹੈ ਕਿ ਤੁਸੀਂ ਤੁਹਾਡਾ ਕੰਮ ਇਹ ਹੁੰਦਾ, ਜਦੋਂ ਕੋਈ ਨਵੀਂ ਸਰਕਾਰ ਆਉਂਦੀ ਹੈ, ਉਹ ਚਾਹੁੰਦੀ ਹੈ ਕਿ ਜਿਹੜਾ ਮੇਰਾ ਨਵਾਂ ਕੋਈ ਵਿਕਾਸ ਹੈ ਮੈਂ ਉਹ ਕਰਾਂ, ਜਿਹੜੇ ਪਿਛਲੇ ਪੈਂਡਿੰਗ ਹੁੰਦੇ ਨੇ ਉਹ ਅਧੂਰੇ ਰਹਿ ਜਾਂਦੇ ਨੇ।
ਹੂੰ ਹੂੰ ਜੀ।
ਸਰਕਾਰਾਂ ਨੂੰ ਇਹ ਚਾਹੀਦਾ ਕਿ ਜਿਹੜਾ ਕੋਈ ਮਸਲਾ ਕੰਮ ਪੈਂਡਿੰਗ ਹੈ, ਤੁਸੀਂ ਉਹਨੂੰ ਕੰਟੀਨਿਊ ਰੱਖੋ, ਔਰ ਤੁਸੀਂ ਉਹਦੇ ਤੋਂ ਇਲਾਵਾ ਕੀ ਕਰ ਸਕਦੇ ਹੋ, ਲੋਕਾਂ ਦੀ ਮਦਦ ਕਰ ਸਕਦੇ ਹੋ।
ਪਿਛਲਾ ਕ- ਕੰਮ ਰਹਿੰਦਾ ਹੈ। ਹੂੰ ਹੂੰ
ਉਹ ਤੁਸੀਂ ਆਪਣੇ ਬਿਹੇਵ ਤੇ ਸਟਾਰਟ ਕਰੋ,
ਜੀ, ਤੇ ਉਸ ਤੋਂ ਬਾਅਦ ਹੀ ਜਿਹੜਾ ਕੋਈ ਨਵੀਂ ਚੀਜ਼ ਲੋਕਾਂ ਦੇ ਵਿੱਚ ਲੈ ਕੇ ਆਣੀ ਹੈ, ਫਿਰ ਲੈ ਕੇ ਆਣੀ ਚਾਹੀਦੀ ਹੈ।
ਵਿੱਚ ਲੈ ਕੇ ਰਹੋ। ਹਾਂਜੀ ਹਾਂਜੀ
ਜੀ ਬਿਲਕੁਲ। ਤੇ ਇੱਕ ਹੋਰ ਜਿਹੜਾ ਮੇਨ ਮੁੱਦਾ ਸਰ ਚੱਲ ਰਿਹਾ ਹੈ ਕਿ ਕਿਸਾਨ ਜਿਹੜੇ ਨੇ ਹੁਣ ਅੱਜ ਰੇਲ ਰੋਕੋ ਅੰਦੋਲਨ ਜਿਹੜਾ ਹੈ ਉਹਨਾਂ ਵੱਲੋਂ ਚਲਾਇਆ ਗਿਆ ਹੈ ਤੇ ਉਹਨਾਂ ਨੇ ਕਿਹਾ ਸੀ ਕਿ ਬਾਰਾਂ ਤੋਂ ਚਾਰ ਵਜੇ ਤੱਕ ਇਹ ਜਿਹੜਾ ਰੇਲ ਰੋਕੋ ਅੰਦੋਲਨ ਹੈ ਉਹਨਾਂ ਵੱਲੋਂ ਕੀਤਾ ਜਾਵੇਗਾ ਤੇ ਹੁਣ ਕੀਤਾ ਵੀ ਜਾ ਰਿਹਾ ਹੈ, ਲਗਾਤਾਰ ਆਪਣੇ ਕੋਲ ਖਬਰਾਂ ਵੀ ਆ ਰਹੀਆਂ ਨੇ। ਇਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੋਗੇ?
ਜੀ ਜੀ
ਦੇਖੋ, ਸਰਕਾਰਾਂ ਨੇ ਕਿਤੇ ਨਾ ਕਿਤੇ ਐਮਐਸਪੀ ਰੇਟ ਦੀ ਜਿਹੜੀ ਗਾਰੰਟੀ ਆ ਉਹਨਾਂ ਨੂੰ ਦਿੱਤੀ ਵੀ ਸੀ ਪੰਜ ਫਸਲਾਂ ਤੇ, ਕੱਲ੍ਹ ਹੀ ਇਸ ਦਾ ਜਿਹੜਾ ਲਾਈਵ ਵੀ ਹੈ ਉਹ ਵੀ ਕਰਕੇ ਹਟੀ ਹਾਂ ਮੈਂ। ਕੀ ਕਹਿਣਾ ਚਾਹੋਗੇ ਕਿ ਦੇਖੋ ਕਿਸਾਨ ਜਿਹੜੇ ਨੇ ਉਹ ਇੱਥੇ ਸੈਟੀਸਫਾਈਡ ਕਿਉਂ ਨਹੀਂ ਹੋ ਪਾ ਰਹੇ?
ਅੱਛਾ ਜੀ। ਸੈਟੀਸਫਾਈ ਇਹ ਹੈ ਕਿ ਜੋ ਪੰਜਾਬ ਦਾ ਇੱਕ ਆਪਾਂ ਜੇ ਆਪਾਂ ਕਿਸਾਨਾਂ ਦੀ ਗੱਲ ਕਰੀਏ, ਅਗਰ ਆਪਾਂ ਕੰਪੈਰੀਜ਼ਨ ਕਰਦੇ ਹਾਂ ਪੰਜਾਬ, ਯੂਪੀ ਜਾਂ ਉੱਤਰਾਖੰਡ, ਹਿਮਾਚਲ, ਅਗਰ ਆਪਾਂ ਦੇਖੀਏ ਕਿਸਾਨ ਉਹ ਵੀ ਨੇ, ਠੀਕ ਹੈ ਨਾ, ਲੇਕਿਨ ਉਹਨਾਂ ਦਾ ਅਗਰ ਆਪਾਂ ਰੇਸ਼ੋ ਦੇਖੀਏ, ਅਗਰ ਆਪਾਂ ਕੰਪੈਰੀਜ਼ਨ ਕਰਦੇ ਹਾਂ ਦੋਨਾਂ ਦਾ, ਤਾਂ ਪੰਜਾਬ ਕਿਤੇ ਨਾ ਕਿਤੇ ਮੇਰੇ ਹਿਸਾਬ ਨਾਲ ਉਹਨਾਂ ਤੋਂ ਬੈਟਰ ਹੈ, ਥੋੜ੍ਹਾ ਸਟਰੋਂਗ ਹੈ ਪੈਸੇ ਤਰਫ ਤੋਂ।
ਹੂੰ ਜੀ। ਹੂੰ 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 ਜੀ। ਹੂੰ ਹੂੰ ਪੰਜਾਬ ਜੀ। ਹੂੰ
ਅਗਰ ਆਪਾਂ ਉੱਤਰਾਖੰਡ ਵਗ ਜਾਈਏ ਜਾਂ ਅਸਾਮ ਵਗ ਜਾਈਏ, ਨਾਗਾਲੈਂਡ ਵਗ ਜਾਈਏ, ਹੋਰ ਸਟੇਟਾਂ 'ਚ ਗੁਜਰਾਤ ਵਗ ਜਾਈਏ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਓਨਾ ਮੁਨਾਫਾ ਨਹੀਂ ਮਿਲਦਾ ਖੇਤੀਬਾੜੀ 'ਚੋਂ ਜਿੰਨਾ ਉਹਨਾਂ ਕਿਸਾਨ ਉਹ ਵੀ ਨੇ, ਕਿਸਾਨ ਪੰਜਾਬ ਵੀ ਦੇ ਨੇ, ਲੇਕਿਨ ਪੰਜਾਬ ਇਸ ਲਈ ਮੂਹਰੇ ਅੱਗੇ ਆ ਜਾਂਦਾ ਕਿਉਂਕਿ ਪੰਜਾਬ ਕੋਲੇ ਸਟਰੋਂਗਲੀ ਪੈਸਾ ਹੈ, ਸਪੋਰਟ ਹੈ।
ਹੂੰ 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 ਇਨਕਮ ਸੋਰਸ।
ਉਹ ਲੋਕਾਂ ਉਹ ਲੋਕਾਂ ਕੋਲੇ ਅਗਰ ਆਪਾਂ ਗੱਲ ਦੂਜੇ ਸਟੇਟਾਂ ਦੀ ਕਰੀਏ, ਉਹ ਲੋਕ ਸਿਰਫ ਵਿਚਾਰੇ ਓਨੇ ਡਿਵੈਲਪ ਨਹੀਂ ਹੋਏ, ਉਹਨਾਂ ਕੋਲੇ ਟਰੈਕਟਰ ਵੀ ਬਹੁਤ ਘੱਟ ਨੇ।
ਹੂੰ ਜੀ। ਹੂੰ
ਤੁਸੀਂ ਉਹਨਾਂ ਦੇ ਅਗਰ ਖੇਤਬਾੜੀ ਦੇਖ ਲਓ, ਫਸਲਾਂ ਵੀ ਘੱਟ ਹੁੰਦੀਆਂ ਨੇ, ਉਹਨਾਂ ਕਿਤੇ ਨਾ ਕਿਤੇ ਗੁਜ਼ਾਰਾ ਹੀ ਹੁੰਦਾ, ਸਿਰਫ ਉਹ ਗੁਜ਼ਾਰੇ ਵਾਸਤੇ ਹੀ ਫਸਲ ਲਾਉਂਦੇ ਨੇ ਔਰ ਓਨਾ ਹੀ ਉਹਨਾਂ ਦਾ ਖਰਚਾ ਪਾਣੀ ਨਿਕਲ ਜਾਂਦਾ।
ਹੂੰ ਜੀ। ਹੂੰ ਜੀ ਬਿਲਕੁਲ।
ਪੰਜਾਬ ਕਦੇ ਵੀ ਦੇਖੋ, ਉਹਨੇ ਮੈਨੂੰ ਕਹਿਣਾ ਨਹੀਂ ਚਾਹੀਦਾ ਵੈਸੇ, ਸੋਰੀ ਮੈਂ ਮਾਫੀ ਮੰਗਦਾ, ਕਿ ਪੰਜਾਬ ਤੇ ਓਨੇ ਧੜੇਬੰਦੀ ਬਹੁਤ ਜ਼ਿਆਦਾ ਨੇ।
ਹੂੰ ਹੂੰ ਜੀ।
ਅਗਰ ਪੰਜਾਬ ਦੀ ਆਪਾਂ ਗੱਲ ਕਰੀਏ, ਪੰਜਾਬ ਦੀ ਜ਼ਮੀਨ ਹੈ, ਪਾਣੀ ਨੀਚੇ ਘਟਦਾ ਜਾ ਰਿਹਾ।
ਹੂੰ ਹੂੰ
ਹੁਣ ਆਹ ਤੁਸੀਂ ਦੇਖਿਓ, ਹੁਣ ਜੀਰੀ ਲੱਗਣੀ ਹੈ, ਫਿਰ ਇਹ ਜੀਰੀ ਜੀਰੀ ਜਦੋਂ ਆਪਣੀ ਲੱਗ ਗਈ, ਹੁਣ ਵੱਢਣਾ, ਜੀਰੀ ਵੱਢਣ ਤੋਂ ਬਾਅਦ ਪਰਾਲੀ ਨੂੰ ਅੱਗ ਲਾਈ ਜਾਂਦੀ ਹੈ, ਵਾਤਾਵਰਨ ਵੀ ਖਰਾਬ ਹੁੰਦਾ, ਠੀਕ ਹੈ ਨਾ।
ਹੂੰ ਹੂੰ ਜੀ।
ਉਹ ਪੰਜਾਬ ਔਰ ਹਿਮਾਚਲ ਹੀ ਆ, ਜਦ ਕਿ ਆਪਾਂ ਚੌਲ, ਜਿਹੜੇ ਆਪਾਂ ਚੌਲ ਹੈ ਉਹ ਆਪਾਂ ਖਾਂਦੇ ਨਹੀਂ, ਆਪਾਂ ਹੋਰ ਸਟੇਟਾਂ ਨੂੰ ਦਿੰਦੇ ਹਾਂ।
ਹੂੰ ਜੀ ਬਿਲਕੁਲ।
ਪੰਜਾਬ ਦੀ ਅੱਧੀ ਚੀ- ਫਸਲਾਂ ਨੇ ਜਿਹੜੀਆਂ ਬਾਹਰ ਹੀ ਜਾਂਦੀਆਂ ਨੇ, ਲੇਕਿਨ ਪੰਜਾਬ ਉਹ ਤੋਂ ਇਲਾਵਾ ਕੀ ਕਰ ਸਕਦਾ?
ਉਹ ਬਾਹਰ ਹੀ ਜਾਂਦੀਆਂ ਨੇ ਜੀ। ਹੂੰ ਹੂੰ
ਜਥੇਬੰਦੀਆਂ ਨੂੰ ਤਾਂ ਆਪਾਂ ਅਸੀਂ ਇਹੀ ਰਾਏ ਮਸ਼ਵਰਾ ਦੇਣਾ ਚਾਹੁੰਦੇ ਹਾਂ ਜਾਂ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਪੰਜਾਬ ਦੀ ਖੇਤੀਬਾੜੀ ਨੂੰ ਕਿਵੇਂ ਬਚਾ ਸਕਦੇ ਹੋ, ਸਰਕਾਰ ਤੋਂ ਜਾਂ ਸੈਂਟਰ ਸਰਕਾਰ ਤੋਂ ਤੁਸੀਂ ਕੀ ਮਦਦ ਲੈਣੀ ਹੈ, ਤੁਸੀਂ ਉਹ ਤੇ ਡਿਸਕਸ ਵੀ ਕਰ ਨਹੀਂ ਕਰ ਕਰੋ ਥੋੜ੍ਹਾ ਜਿਹਾ।
ਹੂੰ ਹੂੰ ਜੀ। ਹੂੰ ਤੇ ਇੱਕ ਹੋਰ ਚੀਜ਼ ਹੈ ਸਰ ਕਿ ਜਥੇਬੰਦੀਆਂ ਦੇ ਵਿੱਚ ਜਿਹੜੀ ਆਪਾਂ ਕਹਿ ਦਿੰਨੇ ਆ ਕਿ ਆਪਸੀ ਸਮਝ, ਆਪਸੀ ਸੂਝ-ਬੂਝ ਬੜੀ ਇਸ ਵਾਰ ਘੱਟ ਨਜ਼ਰ ਆ ਰਹੀ ਹੈ। ਕਿ ਦੇਖੋ ਆਪਾਂ ਪਿਛਲੇ ਵਾਰ ਵੀ ਦੇਖਿਆ ਹੈ ਕਿ ਕਿਸਾਨਾਂ ਦੇ ਜਿਹੜੇ ਮੁੱਦੇ ਨੇ ਉਹ ਆਪਸ ਦੇ ਵਿੱਚ ਮੇਲ ਹੀ ਨਹੀਂ ਖਾ ਰਹੇ।
ਕੀ ਲੱਗਦਾ ਹੈ?
ਮੇਲ ਇਹ ਨਹੀਂ ਖਾ ਰਹੇ, ਉਹੀ ਮੈਂ ਤੁਹਾਨੂੰ ਦੱਸਿਆ ਨਾ ਪਹਿਲਾਂ ਕਿ ਪੰਜਾਬ ਦੀਆਂ ਜਥੇਬੰਦੀ ਬਹੁਤ ਬਣ ਗਈਆਂ।
ਹੂੰ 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 ਜੀ।
ਅਗਰ ਆਪਾਂ ਸੈਂਟਰ ਸਰਕਾਰ ਤੋਂ ਦੇਖਿਆ ਜਾਵੇ, ਸੈਂਟਰ ਸਰਕਾਰ ਅਗਰ ਇੱਕ ਸਟੇਟ ਤੋਂ ਦੋ ਦੋ ਵੀ ਬੰਦੇ ਲੈਂਦੀ ਹੈ ਨਾ, ਪੰਜਾਬ ਤੋਂ, ਹਰਿਆਣਾ ਤੋਂ, ਹਿਮਾਚਲ ਤੋਂ, ਪੰਜਾਬ ਦੀ ਖੇਤੀ ਦਾ ਗ੍ਰਾਫ ਕੀ ਹੈ, ਪੰਜਾਬ 'ਚ ਕੀ ਕੀ ਹੋ ਸਕਦਾ, ਕੀ ਕੀ ਪੈਦਾਵਾਰ ਲੈ ਸਕਦੇ ਆ, ਸੈਂਟਰ ਸਰਕਾਰ ਉਹ ਤੋਂ ਲਵੇ।
ਹੂੰ ਹੂੰ
ਹਿਮਾਚਲ ਤੋਂ ਕੀ ਲੈ ਸਕਦੇ ਆ, ਯੂਪੀ ਤੋਂ ਕੀ ਲੈ ਸਕਦੇ ਆ, ਯੂਪੀ ਜਿਵੇਂ ਗੰਨਾ ਵੱਧ ਹੁੰਦਾ।
ਹੂੰ ਹੂੰ ਜੀ।
ਅਗਰ ਆਪਾਂ ਗੁਜਰਾਤ ਕਰੀਏ ਜਾਂ ਐਮਪੀ ਕਰੀਏ, ਉੱਥੇ ਸੋਇਆਬੀਨ ਵੱਧ ਨਿਕਲਦਾ।
ਹੂੰ ਜੀ।
ਰਾਜਸਥਾਨ 'ਚ ਮੂੰਗਫਲੀ ਵੱਧ ਹੁੰਦੀ ਹੈ, ਉੱਥੇ ਸੂਰਜਮੁਖੀ ਜਾਂ ਆਪਾਂ ਸੂਰਜ ਸੂਰ ਹੋਰ ਫਸਲਾਂ ਜਿਹੜੀਆਂ ਉਹ ਬਹੁਤ ਜ਼ਿਆਦਾ ਹੁੰਦੀਆਂ ਨੇ, ਸਰਸੋਂ ਹੋ ਗਈ, ਉਹ ਚੀਜ਼ਾਂ ਲੈ ਸਕਦੇ ਆ।
ਹੂੰ ਹੂੰ
ਸੈਂਟਰ ਸਰਕਾਰ ਅਗਰ ਚਾਹੇ ਤਾਂ ਇਹ ਨਾ ਜਥੇਬੰਦੀਆਂ 'ਚੋਂ ਦੋ ਦੋ ਬੰਦੇ ਲਓ, ਕੋਈ ਪਾਰਟੀ ਦੇ ਪੰਜਾਬ ਨੂੰ ਇਹ ਕਹੋ ਕਿ ਸਾਨੂੰ ਦੋ ਬੰਦੇ ਆਪਣਾ ਨਾਮ ਕਰਨ ਲੈ ਕੇ ਦੇ ਦਿਓ, ਅਸੀਂ ਉਹਨਾਂ ਨੂੰ ਇੱਕ ਕਿਸਾਨ ਯੂਨੀਅਨ ਦਾ, ਜਿਵੇਂ ਕਹਿੰਦੇ ਭਾਰਤ ਕਿਸਾਨ ਯੂਨੀਅਨ, ਉਹਦੇ ਇੱਕ ਮੈਂਬਰ ਬਣਾ ਦਿਓ, ਕਮੇਟੀ ਬਣਾ ਦਿਓ।
ਹੂੰ ਜੀ। ਹੂੰ ਪ੍ਰਧਾਨ, ਹੂੰ ਜੀ, ਮੈਂਬਰ, ਹੂੰ ਜੀ, ਬਿਲਕੁਲ।
ਉਹਦੇ ਵਿੱਚ ਅਗਰ ਤੁਹਾਨੂੰ ਸਟੇਟ ਸਟੇਟ ਬਾਈ ਸਟੇਟ ਦਾ ਕੋਈ ਵੀ ਕਿਸਾਨਾਂ ਨੂੰ ਮਦਦ ਚਾਹੀਦੀ ਹੈ ਤਾਂ ਤੁਸੀਂ ਉੱਥੇ ਉਹਨਾਂ ਨੂੰ ਗਾਈਡ ਕਰੋ।
ਹੂੰ ਹੂੰ ਹੂੰ
ਇੱਥੇ ਜਿੰਨਾ ਤਾਂ ਸੈਂਟਰ ਸਰਕਾਰ ਕਰ ਰਹੀ ਹੈ, ਨਾ ਪੰਜਾਬ ਸਰਕਾਰ ਦੀ ਕੋਈ ਰਿਸਪੌਂਸਿਬਿਲਟੀ ਹੈ, ਨਾ ਉਰੇ ਸਬਜ਼ੀ ਭਾਜੀ ਬਾਰੇ ਕੋਈ ਦੱਸਦੇ ਨੇ ਉਹਨਾਂ ਨੂੰ ਕਿ ਸਬਜ਼ੀ ਭਾਜੀ ਕਿਵੇਂ ਲਾਉਣੀ ਹੈ, ਕਿਵੇਂ ਤੁਸੀਂ।
ਹੂੰ ਹੂੰ ਉਹੀ ਹੈ ਕਿ ਦੇਖੋ, ਗਾਈਡੈਂਸ ਜਿਹੜੀ ਆਪਾਂ ਕਹਿ ਦਿੰਦੇ ਹਾਂ ਬਹੁਤ ਜ਼ਿਆਦਾ ਘੱਟ ਦੇਖਣ ਨੂੰ ਮਿਲਦੀ ਹੈ, ਕਿਉਂਕਿ ਜੇ ਕਿਤੋਂ ਆਪਾਂ ਨੂੰ ਗਾਈਡੈਂਸ ਮਿਲੇਗੀ ਤਾਂ ਹੀ ਆਪਾਂ ਜਿਹੜੇ ਅਗਲੇ ਕੰਮ ਹੈ ਉਹ ਪੂਰੇ ਤਰੀਕੇ ਦੇ ਨਾਲ ਕਰ ਸਕਦੇ ਹਾਂ।
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੀ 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 ਜੀ
ਤੇ ਮੈਨੂੰ ਲੱਗਦਾ ਹੈ ਕਿ ਦੇਖੋ, ਇੱਥੇ ਵਾਰ-ਵਾਰ ਜਿਹੜਾ ਧਰਨੇ ਲਗਾਉਣ ਦਾ ਮੇਨ ਕਾਰਨ ਹੈ, ਇਹੀ ਵਜ੍ਹਾ ਇੱਥੇ ਨਿਕਲ ਕੇ ਸਾਹਮਣੇ ਵੀ ਆਉਂਦੀ ਹੈ ਕਿ ਇੱਕ ਤਾਂ ਆਪਸੀ ਸਮਝ ਬਹੁਤ ਘੱਟ ਹੈ ਆਪਸ ਦੇ ਵਿੱਚ, ਤਾਲਮੇਲ ਜੀ, ਤਾਲਮੇਲ ਦੀ ਕਮੀ ਹੈ, ਤੇ ਦੂਜਾ ਜਿਹੜੀ ਗਾਈਡੈਂਸ ਹੈ ਉਹਦੀ ਬਹੁਤ ਜ਼ਿਆਦਾ ਕਮੀ ਹੈ।
ਜੀ ਜੀ ਇੱਕ ਤਾਂ ਹਾਂ ਤਾਲਮੇਲ ਦੀ ਤਾਲਮੇਲ ਦੀ ਕਮੀ ਹੈ, ਤਾਲਮੇਲ ਦੀ ਕਮੀ ਹੈ ਬਹੁਤ ਜ਼ਿਆਦਾ।
ਜੀ ਹਾਂਜੀ।
ਮੇਨ ਇਹ ਹੁਣ ਗੱਲ ਜਿਹੜਾ ਤੁਸੀਂ ਦੇਖਿਆ ਦੂਜਾ ਧਰਨਾ ਚੱਲ ਰਿਹਾ, ਇਹਦੇ ਵਿੱਚ ਲੋਕ ਕਹਿੰਦੇ ਨੇ ਚਲੋ ਦਿੱਲੀ, ਉਹ ਕਹਿੰਦੇ ਨਾ ਚਲੋ ਦਿੱਲੀ, ਟਰੈਕਟਰ ਲੈ ਕੇ ਚੱਲੋ, ਆਹ ਲੈ ਕੇ ਚੱਲੋ।
ਹੂੰ ਜੀ। ਹੂੰ ਹੂੰ
ਗੱਲ ਇਹ ਹੈ ਕਿ ਟਰੈਕਟਰ ਲਿਜਾਣਾ ਕੋਈ ਮਾੜੀ ਗੱਲ ਨਹੀਂ, ਦਿੱਲੀ ਜਾ ਵੀ ਸਕਦੇ ਨੇ, ਪਰ ਤੁਸੀਂ ਜਾ ਕੇ ਉੱਥੇ ਮਿਲਣਾ ਕਿਹਨੂੰ ਹੈ?
ਹੂੰ ਜੀ। ਹੂੰ
ਧਰਨੇ ਤੇ ਬਹਿ ਜਾਓਗੇ, ਉੱਥੇ ਤੁਹਾਨੂੰ ਮਿਲਣਾ, ਅਕਸਰ ਗੱਲ ਕਿਸ ਨਾਲ ਕਰੋਗੇ ਜਾ ਕੇ?
ਹੂੰ
ਕਰਨਾ ਤਾਂ ਤੁਹਾਨੂੰ ਸੈਂਟਰ ਸਰਕਾਰ ਨਾਲ ਹੈ। ਤੁਸੀਂ ਇਹ, ਮੈਂ ਤਾਂ ਇਹੀ ਉਹਨਾਂ ਨੂੰ ਸਲਾਹ ਦੇਣਾ ਚਾਹੁੰਦਾ ਕਿ ਤੁਸੀਂ ਜਿਹੜੇ ਐਮਪੀ ਨੇ ਪੰਜਾਬ ਦੇ, ਤੁਸੀਂ ਉਹਨਾਂ ਨੂੰ ਕਹੋ ਕਿ ਸਾਡੀ ਪੰਜਾਬ ਦੀ ਆਵਾਜ਼ ਹੈ ਜਿਹੜੀ, ਸਾਡੀ ਜਿਹੜੀਆਂ ਮੁਸ਼ਕਲਾਂ ਨੇ ਉਹ ਤੁਸੀਂ ਸੈਂਟਰ ਤੱਕ ਲੈ ਕੇ ਜਾਓ,
ਹੂੰ ਸਮੱਸਿਆਵਾਂ ਨੂੰ ਕਿ ਸੁਚੱਜੇ ਢੰਗ ਨਾਲ ਅੱਗੇ ਦੱਸਿਆ ਜਾਵੇ।
ਅੱਗੇ ਦੱਸੋ। ਕਿਉਂਕਿ ਇੱਕ ਦੱਸਣ ਦਾ ਇੱਕ ਸਟਾਈਲ ਹੁੰਦਾ, ਇੱਕ ਗੱਲਬਾਤ ਕਰਨ ਦਾ ਇੱਕ ਗੱਲਬਾਤ ਇੱਕ ਤਰੀਕਾ ਹੁੰਦਾ।
ਹੂੰ ਜੀ। ਹੂੰ ਜੀ ਬਿਲਕੁਲ।
ਕਈ ਹੁਣ ਆਪਾਂ ਕਿਸਾਨ ਜਥੇਬੰਦੀਆਂ ਗੱਲ ਤਾਂ ਕਰਦੀਆਂ ਨੇ ਕਿ ਸਾਨੂੰ ਆਹ ਚਾਹੀਦਾ, ਲੇਕਿਨ ਉਹ ਪ੍ਰੋਪਰ ਤਰੀਕੇ ਨਾਲ ਕਹਿ ਨਹੀਂ ਪਾ ਰਹੀਆਂ।
ਹੂੰ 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 ਕਿਤੇ ਨਾ ਕਿਤੇ ਉਹ ਆਪਸ ਦੇ ਵਿੱਚ ਹੀ ਆਪਾਂ ਕਹਿ ਦਿੰਦੇ ਹਾਂ ਕੁਚਲ ਮੁਚਲ ਹੋਇਆ ਪਿਆ ਹੈ।
ਸਰਕਾਰਾਂ ਬੁਲਾਉਂਦੀਆਂ ਨੇ, ਕੁਚਲ ਮੁਚਲ ਜੀ ਹੋਈ ਵੀ ਹੈ।
ਹੂੰ ਜੀ।
ਅਗਰ ਤਰੀਕੇ ਨਾਲ ਦੇਖਿਆ ਜਾਵੇ ਤਾਂ ਜਿਸ ਨਾਲ ਤੁਹਾਡੀ ਲੜਾਈ ਹੈ, ਲੜਾਈ ਆਪਣੀ ਖੇਤੀਬਾੜੀ ਤੇ ਇੱਕ ਤਾਂ ਉਹ ਮੰਗਦੇ ਨੇ ਸਾਡੀ ਐਮਐਸਪੀ ਵੱਧ ਦਿੱਤੀ ਜਾਵੇ, ਦੂਜਾ ਐਮਐਸਪੀ ਦਾ ਮਤਲਬ ਇਹ ਹੈ ਕਿ ਸਾਡਾ ਖਰਚਾ ਜਿੰਨਾ ਹੁੰਦਾ ਸਾਨੂੰ ਇੰਨਾ ਸਾਡਾ ਖਰਚਾ ਪੈਂਦਾ, ਇਹਨੂੰ ਸਾਨੂੰ ਲਾਗਤ ਲੱਗੀ ਤੇ ਇੰਨਾ ਸਾਨੂੰ ਬਚਣਾ ਚਾਹੀਦਾ।
ਹੂੰ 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 ਜੀ। ਹੂੰ
ਉਹ ਅਗਰ ਉਹ ਆਪਣੀ ਲਾਗਤ ਲੱਗਦੀ ਹੈ ਉਨੀ, ਸਰਕਾਰ ਉਹਨਾਂ ਚੱਕੇਗੀ।
ਹੂੰ।
ਸਰਕਾਰ ਨੇ ਤਾਂ ਮਤਲਬ ਚਾਹੀਦੀ ਚਾਹੀਦਾ ਸਰਕਾਰ ਨੂੰ ਅਨਾਜ ਤਾਂ ਚਾਹੀਦਾ ਹੀ ਹੈ, ਲੇਕਿਨ ਸਰਕਾਰ ਇਹ ਸੋਚਦੀ ਹੈ ਕਿ ਜਿਹੜੀ ਚੀਜ਼ ਸਾਨੂੰ ਚਾਹੀਦੀ ਹੈ ਉਹ ਤੋਂ ਇਲਾਵਾ ਅਗਰ ਤੁਸੀਂ ਹੋਰ ਚੀਜ਼ਾਂ, ਹੁਣ ਪੰਜਾਬ 'ਚ ਦਾਲਾਂ ਦੀ ਕਮੀ ਹੈ, ਦਾਲਾਂ ਬਾਰੇ ਕੋਈ ਨਹੀਂ ਗੱਲ ਕਰਦਾ।
ਜੀ ਜੀ ਬਿਲਕੁਲ। ਹੂੰ। ਹੂੰ। ਜੀ। ਹੂੰ।
ਸਾਡੇ ਸੂਰਜਮੁਖੀ ਕੋਈ ਬਹੁਤ ਘੱਟ ਲਾਉਂਦੇ ਨੇ। ਗੰਨਾ ਸਾਡੇ, ਅਗਰ ਆਪਾਂ ਗੱਲ ਕਰੀਏ ਯੂਪੀ ਤੋਂ ਆਪਣੇ ਗੰਨਾ ਉਹ ਸ਼ੱਕਰ ਆਉਂਦੀ ਹੈ ਉਰੇ, ਦਾਲਾਂ ਬਾਹਰੋਂ ਆ ਰਹੀਆਂ ਨੇ।
ਹੂੰ। ਹੂੰ। ਜਦ ਕਿ ਪਹਿਲਾਂ ਗੰਨਾ ਜੋ ਹੈ ਉਹ ਪੰਜਾਬ ਦੇ ਵਿੱਚ ਲੱਗਦਾ ਸੀ।
ਹੁੰਦਾ ਸੀਗਾ।
ਹੂੰ।
ਪੰਜਾਬ ਸਰਕਾਰ ਨੇ ਅਗਰ ਉਹੀ ਗੱਲ ਹੈ ਨਾ ਕਿ ਸੈਂਟਰ ਸਰਕਾਰ ਤੁਹਾਡੀ ਨਹੀਂ ਸੁਣਦੀ ਤਾਂ ਲੱਗਦਾ ਉਹਨੂੰ ਕੋਈ ਦਿੱਕਤ ਹੈ, ਉਹ ਨਹੀਂ ਕਰ ਸਕਦੀ, ਤਾਂ ਮੈਂ ਇਹ ਗੱਲ ਕਹਿਣਾ ਕਿ ਪੰਜਾਬ ਸਰਕਾਰ ਹੀ ਅੱਗੇ ਆ ਜੇ।
ਹੂੰ। ਜੀ ਬਿਲਕੁਲ।
ਪੰਜਾਬ ਸਰਕਾਰ ਗੰਨਾ ਲਵਾਵੇ ਏਰੀਆ ਵਾਈਜ਼, ਸੂਰਜਮੁਖੀ ਲਗਾਵੇ, ਦਾਲਾਂ ਦੀ ਉਪਜ ਉਰੇ ਹੋ ਸਕਦੀ ਹੈ, ਸਰਸੋਂ ਦੀ ਤੇਲ ਨਿਕਲ ਸਕਦਾ, ਕਪਾਹ ਦੀ ਹੈ ਉਹ ਹੋ ਸਕਦੀ ਹੈ, ਉਹਦਾ ਦੁੱਧ ਦੀ ਹੈ, ਬਹੁਤ ਚੀਜ਼ਾਂ ਨੇ ਜਿੱਥੇ ਹਾਂ ਮਤਲਬ ਕਿਸਾਨ ਨੂੰ ਸਟੈਂਡ ਕਰਨ ਵਾਸਤੇ ਬਹੁਤ ਬਿਜ਼ਨਸ ਨੇ।
ਹੂੰ। ਹੂੰ। ਬਹੁਤ ਕਿਤੇ ਨਾ ਕਿਤੇ ਸਧਾਰਨ ਢੰਗ ਨਾਲ ਇੱਥੇ ਕੰਮ ਹੋ ਸਕਦੇ ਨੇ। ਹੂੰ। ਜੀ ਬਿਲਕੁਲ। ਹਾਂਜੀ, ਇੱਕ ਹੋਰ ਜਿਹੜਾ ਵੱਡਾ ਮੁੱਦਾ ਹੈ ਸਰ ਕਿ ਰੂਸ ਦੇ ਵਿੱਚ ਗਏ ਪੰਜਾਬੀ ਨੌਜਵਾਨ ਜਿਹੜੇ ਉਧਰ ਰਸ਼ੀਅਨ ਆਰਮੀ 'ਚ ਉਹਨਾਂ ਨੂੰ ਲੈ ਕੇ ਯੂਕਰੇਨ ਦੇ ਨਾਲ ਲੜਾਈ ਕਰਨ ਨੂੰ ਉਹਨਾਂ ਨੂੰ ਫੋਰਸ ਕੀਤਾ ਜਾ ਰਿਹਾ ਹੈ, ਇਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਕੱਲ੍ਹ ਆਪਣੇ ਚੈਨਲ ਤੇ ਖਬਰ ਵੀ ਚੱਲ ਰਹੀ ਹੈ, ਇਹ ਕਰਕੇ ਆਏ ਆ।
ਹੂੰ। ਜੀ ਜੀ। ਹੂੰ।
ਉਹਦੇ ਵਿੱਚ ਇਹ ਦੱਸਿਆ ਗਿਆ ਕਿ ਮੁੰਡੇ ਘੁੰਮਣ ਫਿਰਨ ਗਏ ਸੀਗੇ।
ਹੂੰ।
ਉਸ ਤੋਂ ਬਾਅਦ ਜਦੋਂ ਟੂਰਿਸਟ ਵੀਜ਼ਾ ਸੀਗਾ ਉਹਨਾਂ ਕੋਲ, ਸੱਤ ਅੱਠ ਮੁੰਡੇ ਸੀਗੇ।
ਹੂੰ। ਜੀ।
ਉਸ ਤੋਂ ਬਾਅਦ ਕੀ ਆ ਕਿ ਉਹਨਾਂ ਨੇ ਕਿਹਾ ਕਿ ਅਸੀਂ ਆਪਾਂ ਜਿਵੇਂ ਡੋਂਕੀ ਲਾ ਕੇ ਬੰਦਾ ਦੂਜਾ ਕੰਟਰੀ ਪਹੁੰਚਾਉਂਦਾ, ਇਹ ਕਿਸੇ ਟੈਕਸੀ ਵਾਲੇ ਬੰਦੇ ਨਾਲ ਚਲੇ ਗਏ।
ਡੋਂਕੀ ਲਗਾ ਕੇ ਜੀ। ਹੂੰ। ਹੂੰ।
ਉਹ ਕਹਿੰਦਾ ਮੈਂ ਤੈਨੂੰ ਬਾਰਡਰ ਤੇ ਛੱਡ ਦੂੰਗਾ, ਅੱਗੇ ਤੁਸੀਂ ਆਪ ਪੈਦਲ ਨਿਕਲ ਜਾਓ।
ਚਲੇ ਜਾਣਾ ਜੀ।
ਉਦੋਂ ਬਾਅਦ ਕਿ ਯੂਕ ਜਦੋਂ ਇਹ ਪਹੁੰਚੇ, ਉਦੋਂ ਬਾਅਦ ਜਾਣ ਸਾਰ ਉੱਥੇ ਆਰਮੀ ਨੇ ਉਹਨਾਂ ਨੂੰ ਅਰੈਸਟ ਕਰ ਲਿਆ।
ਹੂੰ। ਹੂੰ।
ਜਦੋਂ ਆਰਮੀ ਨੇ ਅਰੈਸਟ ਕਰਿਆ, ਇਹਨਾਂ ਕੋਲ ਟੂਰਿਸਟ ਵੀਜ਼ਾ ਸੀਗਾ, ਲੇਕਿਨ ਉਹ ਇਲੀਗਲ ਤੌਰ ਤੇ ਦੂਜੀ ਕੰਟਰੀ 'ਚ ਹੀ ਯਾਰ, ਉਹਨਾਂ ਕੋਲ ਰਸ਼ੀਆ ਦਾ ਵੀਜ਼ਾ ਦੱਸਿਆ ਜਾ ਰਿਹਾ।
ਹੂੰ। ਜੀ।
ਲੇਕਿਨ ਜਦੋਂ ਤੁਸੀਂ ਦੂਜੀ ਕੰਟਰੀ 'ਚ ਹੀ ਆਓਗੇ ਤਾਂ ਕਿਤੇ ਨਾ ਕਿਤੇ ਯੂਕਰੇਨ ਉਹਨਾਂ ਨਾਲ ਦਿਆਂ ਨੇ ਉਹਨੂੰ ਅਰੈਸਟ ਕੀਤਾ।
ਹੂੰ।
ਉਦੋਂ ਬਾਅਦ ਯੂਕਰੇਨ ਉਹਨਾਂ ਨੂੰ ਰਸ਼ੀਆ ਵਾਲਿਆਂ ਨੂੰ ਵਾਪਸ ਕਰਤਾ।
ਹੂੰ।
ਜਦੋਂ ਵਾਪਸ ਕਰਿਆ, ਉਹ ਕਹਿੰਦੇ ਜੀ ਤੁਸੀਂ ਇਲੀਗਲ ਆਏ ਹੋ, ਜਾਂ ਤਾਂ ਤੁਸੀਂ ਸਾਡੇ ਉਰੇ ਦਸ ਸਾਲ ਸਜ਼ਾ ਕੱਟੋ, ਜਾਂ ਤੁਸੀਂ ਆਏ ਹੋ ਤਾਂ ਸਾਡੀ ਉਰੇ ਕਿਤੇ ਨਾ ਕਿਤੇ ਮਦਦ ਕਰੋ।
ਹੂੰ।
ਤੇ ਯੂਕਰੇਨ ਦੇ ਇੱਕ ਉਹਨਾਂ ਦੀ ਲੈਂਗੁਏਜ ਦਾ ਬੜਾ ਉਹਨਾਂ ਨੂੰ ਕਹਿੰਦੇ ਬੜੀ ਦਿੱਕਤ ਆਈ।
ਯੂਕਰੇਨ ਦੇ ਵਿਰੁੱਧ ਜੀ। ਹੂੰ।
ਉਹਨਾਂ ਨੇ ਕਿਹਾ ਤੁਸੀਂ ਤੁਸੀਂ ਸਾਡੀ ਸਾਨੂੰ ਉਰੇ ਆਰਮੀ 'ਚ ਭਰਤੀ ਕਰ ਰਹੇ ਹਾਂ ਅਸੀਂ ਬੰਦੇ, ਅਗਰ ਤੁਸੀਂ ਚਾਹੋ ਤਾਂ ਸਾਡੀ ਤੁਸੀਂ ਸੇਵਾ ਦੇ ਸਕਦੇ ਹੋ। ਚਾਹੇ ਉਹ ਕਹਿੰਦੀ ਸਾਨੂੰ ਇੰਨਾ ਪਤਾ ਨਹੀਂ, ਅਸਲੇ ਕਹਿ ਰਹੇ ਨੇ ਘਰ ਦੇ ਕਿ ਸਾਨੂੰ ਪਤਾ ਨਹੀਂ ਹਥਿਆਰ ਕਿਵੇਂ ਚਲਾਉਣੇ ਨੇ ਕਿਵੇਂ ਨਹੀਂ।
ਹੂੰ। ਜੀ ਜੀ। ਹੂੰ। ਹੂੰ।
ਉਹ ਕਹਿੰਦੇ ਤੁਸੀਂ ਛੋਟੀ ਮੋਟੀ ਹੈਲਪ ਕਰ ਦਿਓ, ਜਿਵੇਂ ਕੁਕਿੰਗ ਦਾ ਹੋ ਗਿਆ ਜਾਂ ਰਾਸ਼ਨ ਪਾਣੀ ਹੋ ਗਿਆ, ਗੱਡੀ ਥੋੜ੍ਹਾ ਮੋਟਾ ਚਲਾ ਕੇ ਕਰਨਾ।
ਹੂੰ। ਹੂੰ।
ਤੇ ਉਦੋਂ ਬਾਅਦ ਕੁਝ ਵੀਡੀਓ ਉਹ ਲੜਕਿਆਂ ਨੇ ਪਾਈ ਆ, ਲੜ ਫੋਟੋਆਂ ਹੀ ਪਾਈਆਂ, ਉਹ 'ਚ ਉਹਨਾਂ ਦੇ ਰਫ ਰਾਫਲ ਪਾਈ ਹੋਈ ਆ, ਗੰਨ ਪਾਈ ਹੋਈ ਨੇ।
ਹੂੰ।
ਤਾਂ ਜਦ ਤਾਂ ਉਹਨਾਂ ਨੂੰ ਐ ਹੋ ਗਿਆ ਕਿ ਸਾਡੀ ਸਰਕਾਰੀ ਨੌਕਰੀ ਲੱਗ ਗਈ, ਚੌ ਚੌ ਚ ਉਹਨਾਂ ਨੇ ਵੀਡੀਓ ਵੀ ਪਾਈ ਆ ਸਭ ਕੁਝ।
ਹੂੰ।
ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਕਿਹਾ ਕਿ ਤੁਸੀਂ ਨੇ ਪੰਦਰਾਂ ਦਿਨ ਦੀ ਉਹਨੇ ਟ੍ਰੇਨਿੰਗ ਦਿੱਤੀ ਗਈ, ਟ੍ਰੇਨਿੰਗ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੁਸੀਂ ਯੁੱਧ ਕਰਨ ਵਾਸਤੇ ਜਾਣਾ, ਤਾਂ ਉਹ ਫਿਰ ਘਬਰਾ ਗਏ।
ਜੀ। ਹੂੰ। ਜਾਣਾ। ਹੂੰ।
ਡਰ ਗਏ ਕਿ ਹੁਣ ਯਾਰ ਸਾਨੂੰ ਆ ਉੱਥੇ ਯੁੱਧ 'ਚ ਭੇਜ ਰਹੇ ਨੇ, ਕਿਤੇ ਅਸੀਂ ਵਾਪਸ ਜਾਈਏ ਨਾ ਜਾਈਏ, ਕਿ ਮਾਰੇ ਨਾ ਜਾਈਏ।
ਹੂੰ ਜੀ।
ਡਰਦੇ ਮਾਰੇ ਨੇ ਫਿਰ ਪੰਜਾਬ ਸਰਕਾਰ ਸੈਂਟ- ਮਤਲਬ ਪੰਜਾਬ ਭਾਰਤ ਸਰਕਾਰ ਮੂਹਰੇ ਗੁਹਾਰ ਲਗਾਈ ਕਿ ਸਾਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕੱਢਿਆ ਜਾਵੇ।
ਗੁਹਾਰ ਲਗਾਈ ਹੈ। ਹੂੰ
ਉਹ ਜਦੋਂ ਘਰ ਦੇ ਘਰਦਿਆਂ ਨਾਲ ਅਸੀਂ ਇੰਟਰਵਿਊ ਕਰਕੇ ਆਏ, ਉਹਦੀ ਮੰਮਾ ਮਦਰ ਨਾਲ ਕਰਿਆ, ਤਾਂ ਉਹ ਕਹਿੰਦੇ ਸਾਨੂੰ ਹਾਲ ਤੱਕ ਨਾ ਤਾਂ ਕਿਸੇ ਐਮਪੀ ਤੇ ਨਾ ਹੀ ਕੋਈ ਨੇਤਾ ਪੰਜਾਬ ਦਾ ਮਿਨਿਸਟਰ ਕੋਈ ਨਹੀਂ ਹਾਲ ਤੱਕ ਸਾਨੂੰ ਆ ਕੇ ਮਿਲਿਆ।
ਹੂੰ ਜੀ। ਹੂੰ ਹੂੰ
ਤਾਂ ਅਸੀਂ ਤਾਂ ਹੀ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਕਿਸੇ ਨਾ ਆਪਣੇ ਜਿੰਨਾ ਵੀ ਸਾਤੋਂ ਹੋ ਸਕੇ ਉਹ ਪਰਿਵਾਰ ਦੀ ਮਦਦ ਕਰੋ, ਕਿਉਂਕਿ ਉਹਦੀ ਮਦਰ ਦੀ ਇੱਕ ਤਬੀਅਤ ਕੱਲ੍ਹ ਬਹੁਤ ਦੇਖ ਨਾਜ਼ੁਕ ਸੀ।
ਜੀ। ਹੂੰ
ਕਹਿੰਦੇ ਮੈਨੂੰ ਪ੍ਰੋਪਰ ਰੋਟੀ ਨਹੀਂ ਮੈਂ ਖਾਧੀ ਕਈ ਦਿਨਾਂ ਤੋਂ ਤੇ ਮੈਨੂੰ ਨੀਂਦ ਵੀ ਨਹੀਂ ਆ ਰਹੀ, ਕਿ ਮੈਂਟਲੀ ਤੌਰ ਤੇ ਡਿਸਟਰਬ ਨੇ।
ਹੂੰ ਉਹੀ ਹੈ ਕਿ ਦੇਖੋ, ਜਦੋਂ ਬੱਚਾ ਅੱਖ ਤੋਂ ਓਹਲੇ ਹੋ ਜਾਂਦਾ ਤਾਂ ਕਿਤੇ ਨਾ ਕਿਤੇ ਮਾਂ-ਬਾਪ ਦੇ ਲਈ ਕਾਫੀ ਜ਼ਿਆਦਾ ਟੈਨਸ਼ਨ ਵਾਲਾ ਮਾਹੌਲ ਹੋ ਜਾਂਦਾ। ਤੇ ਇੱਥੇ ਤਾਂ ਗੱਲ ਹੈ ਕਿ ਦੂਸਰੇ ਕਿਸੇ ਕੰਟਰੀ ਦੇ ਵਿੱਚ ਬੱਚਾ ਫਸਿਆ ਹੋਇਆ ਹੈ ਤਾਂ ਬਹੁਤ ਜ਼ਿਆਦਾ ਪੇਰੈਂਟਸ ਦੇ ਲਈ ਵੀ ਔਖਾ ਦੌਰ ਇੱਥੇ ਰਿਹਾ ਹੋਏਗਾ।
ਜੀ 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 ਬਹੁਤ ਔਖਾ ਦੌਰ ਹੈ, ਬਹੁਤ ਔਖਾ, ਕਿਉਂਕਿ ਪੇ ਹਮੇਸ਼ਾ ਮਾਂ-ਬਾਪ ਦੀ ਜਿੰਨੀ ਵੀ ਇੱਕ ਬੱਚੇ ਨਾਲ ਜ਼ਿਆਦਾ ਲਗਾਅ ਹੁੰਦਾ।
ਜੀ। ਹੂੰ
ਅਗਰ ਅੱਜ ਕੱਲ੍ਹ ਬੱਚਾ ਹੀ ਨਾ ਹੋਵੇ,
ਹੂੰ
ਅਗਰ ਬੱਚਾ ਕਿਤੇ ਬਾਹਰ ਚਲਿਆ ਜਾਂਦਾ ਜਾਂ ਕੋਈ ਕਹਿਣੇ ਨਾ ਲੱਗੇ, ਤਾਂ ਮਾਂ-ਬਾਪ ਦੇ ਦਿਲ ਤੇ ਕੀ ਬੀਤਦੀ ਹੈ ਇਹ ਮਾਂ-ਬਾਪ ਹੀ ਜਾਣਦੇ ਨੇ।
ਹੂੰ ਜੀ।
ਹੁਣ ਮਾਂ-ਬਾਪ ਉਹ ਕਹਿੰਦੀ ਹੈ ਮੈਨੂੰ ਮਦਰ ਨਾਲ ਇਹੀ ਗੱਲ ਕਹਿ ਰਹੇ ਨੇ ਕਿ ਸਾਨੂੰ ਕਿਸੇ ਨੇ ਤਾਂ ਸਾਡਾ ਬੱਚਾ ਵਾਪਸ ਲਿਆ ਦਿਓ, ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਜੀ ਬਿਲਕੁਲ। ਹੂੰ ਹੂੰ ਜੀ।
ਚਾਹੇ ਉਹ ਗਲਤੀ ਨਾਲ ਗਏ ਜਾਂ ਭੁਲੇਖੇ ਨਾਲ ਉੱਥੇ ਕੁਝ ਹੋਇਆ, ਟ੍ਰੈਜਡੀ ਹੋਈ, ਤਾਂ ਜੋ ਵੀ ਹੋਇਆ ਤਾਂ ਤੁਸੀਂ ਪਲੀਜ਼ ਸਾਡੀ ਮਦਦ ਕਰੋ।
ਹੂੰ ਘੁੰਮਣ ਗਏ। ਹੂੰ ਜੀ। ਹੂੰ ਜੀ।
ਪਰ ਪ- ਸਰਕਾਰਾਂ ਵੱਲੋਂ, ਚਾਹੇ ਸੈਂਟਰ ਆ ਜਾਂ ਪੰਜਾਬ ਸਰਕਾਰ ਵੱਲੋਂ, ਹਾਲ ਤੱਕ ਉਹਨਾਂ ਦੀ ਬਾਂਹ ਨਹੀਂ ਫੜੀ ਗਈ, ਨਾ ਉਹਨਾਂ ਦੀ ਕੋਈ ਮੁਸ- ਕੋਈ ਘਰੇ ਗਿਆ, ਨਾ ਉਹਦੀ ਮੁਸ਼ਕਲ ਸੁਣੀ ਹੈ।
ਹੂੰ ਹੂੰ ਹੂੰ
ਮਤਲਬ ਇਕੱਲੀ ਇਹ ਨਹੀਂ ਕਿ ਪੰਜਾਬ ਦੀ ਹੈ, ਤੁਸੀਂ ਦੇਖਿਆ ਹੋਣਾ ਡੌਂਕੀ ਰਾਹੀਂ ਬਹੁਤ ਲੱਗੇ ਨੇ।
ਬਹੁਤ ਜਾਂਦੇ ਨੇ।
ਪਹਿਲਾਂ ਐਮਪੀ ਮਦਦ ਕਰਦੇ ਸੀ ਕਿ ਮਹਾਰਾਣੀ ਪ੍ਰਨੀਤ ਕੌਰ ਨੇ ਵੀ ਕਰੇ ਨੇ, ਮ- ਗਾਂਧੀ ਨੇ ਆਪਣੇ ਉਰੇ, ਉਹਨਾਂ ਨੇ ਵੀ ਐਮਪੀ ਸੀਗਾ, ਐਕਸ ਐਮਪੀ, ਉਹਨਾਂ ਨੇ ਮਦਦ ਕਰੀ ਹੈ।
ਹੂੰ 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 ਜੀ। ਹੂੰ
ਭਗਵੰਤ ਮਾਨ ਜੀ ਜਦੋਂ ਐਮਪੀ ਸੀਗੇ ਸੰਗਰੂਰ ਤੋਂ, ਉਹਨਾਂ ਨੇ ਵੀ ਬੜੀ ਲੋਕਾਂ ਦੀ ਮਦਦ ਕਰੀ।
ਹੂੰ
ਪਰ ਹੁਣ ਪਤਾ ਨਹੀਂ ਕੀ ਹੋ ਗਿਆ, ਹੁਣ ਉਹਨੂੰ ਲੋਕਾਂ ਦੇ ਉਹ- ਜਦੋਂ ਕਹਿੰਦੇ ਨਾ ਕਿ ਮਿਨਿਸਟਰੀ 'ਚ ਬੰਦਾ ਆ ਜਾਂਦਾ, ਉਹਨੂੰ ਸੁਣਨਾ ਤੇ ਦੇਖਣਾ ਬੰਦ ਹੋ ਜਾਂਦਾ।
ਹੂੰ ਤੇ ਕਿਤੇ ਨਾ ਕਿਤੇ ਕੁਰਸੀ ਦਾ ਲਾਲਚ ਪੈ ਜਾਂਦਾ ਹੈ।
ਲੋਕ ਇਹ ਗੱਲ ਕਹਿੰਦੇ ਕੁਰਸੀ ਦਾ ਲਾ ਉਹਨਾਂ ਨੂੰ ਇਹ ਮੁਸ਼ਕਲ ਆ।
ਜੀ।
ਜਦੋਂ ਐਮਪੀ ਨੇ ਹੁਣ ਇਲੈਕਸ਼ਨ ਆ ਗਈਆਂ, ਉਹ ਹਰੇਕ ਗੱਲ ਕਹਿਣ ਕਿ ਸਾਨੂੰ ਪਤਾ ਹੈ ਜੀ ਤੁਹਾਡੀ ਮੁਸ਼ਕਲਾਂ ਕੀ ਨੇ, ਅਸੀਂ ਸਾਡੀ ਸਰਕਾਰ ਬਣਾਓ, ਸਾਡੇ ਐਮਪੀ ਬਣਾਓ, ਅਸੀਂ ਉਹ ਹੱਲ ਕਰਾਂਗੇ।
ਹੂੰ ਜੀ। ਹੂੰ ਹੂੰ
ਲੇਕਿਨ ਜਦੋਂ ਬਣ ਜਾਂਦੇ ਨੇ ਉਹ ਫਿਰ ਦੇਖ ਉਹਨਾਂ ਨੂੰ ਨਾ ਉਹ ਮੁਸ਼ਕਲ ਦਿਖਦੀ ਹੈ ਨਾ ਸੁਣਦੀ ਹੈ, ਦਬ ਜਾਂਦੇ ਨੇ।
ਤਾਂ ਫਿਰ ਉਹ ਜਿਹੜੇ ਮੁੱਦੇ ਨੇ ਉਹ ਕਿਤੇ ਨਾ ਕਿਤੇ ਦੱਬਦੇ ਜਾਂਦੇ ਨੇ। ਜੀ ਬਿਲਕੁਲ। ਹਾਂਜੀ, ਤਾਂ ਅੱਜ ਦੇਖੋ ਅਸੀਂ ਇੱਥੇ ਗੱਲ ਕਰ ਰਹੇ ਸੀ, ਗੱਲ ਕਰੀਏ ਮੁੱਦੇ ਦੀ ਪ੍ਰੋਗਰਾਮ ਦੇ ਵਿੱਚ ਪੰਜਾਬ ਦੇ ਜਿਹੜੇ ਖਾਸ ਮੁੱਦੇ ਨੇ ਉਹਨਾਂ ਦੇ ਉੱਤੇ ਅਸੀਂ ਗੱਲਬਾਤ ਕੀਤੀ ਹੈ। ਤੇ ਇੱਥੇ ਜਿਹੜੇ ਇਹ ਮੁੱਦੇ ਨੇ ਕਾਫੀ ਜ਼ਿਆਦਾ, ਜਿਹੜਾ ਇਹ ਰੂਸ ਵਾਲਾ ਮੁੱਦਾ ਹੈ ਇਹ ਤਾਂ ਬਹੁਤ ਜ਼ਿਆਦਾ ਗੰਭੀਰ ਮੁੱਦਾ ਹੈ ਤੇ ਇਸ ਉੱਤੇ ਭਾਰਤ ਸਰਕਾਰ ਨੂੰ ਵੀ ਕਾਫੀ ਜ਼ਿਆਦਾ ਜਿਹੜੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਮਾਪਿਆਂ ਦੀ ਲਗਾਤਾਰ ਇੱਥੇ ਸਰਕਾਰਾਂ ਤੇ ਉਹ ਇਹ ਗੁਹਾਰ ਲਗਾਈ ਜਾ ਰਹੀ ਹੈ ਕਿ ਸਾਡੇ ਬੱਚਿਆਂ ਨੂੰ ਉੱਥੋਂ ਕੱਢ ਕੇ ਲਿਆਓ। ਤੇ ਇਸ ਉੱਤੇ ਅੱਜ ਅਸੀਂ ਚਰਚਾ ਕੀਤੀ ਹੈ, ਤੁਹਾਨੂੰ ਇਹ ਮੁੱਦਿਆਂ ਦੇ ਬਾਰੇ ਜਾਣਕਾਰੀ ਦਿੱਤੀ ਹੈ। ਤੁਸੀਂ ਇਸ ਸੰਬੰਧੀ ਕੀ ਸੋਚਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਤੇ ਹੁਣ ਇਦਾਂ ਹੀ ਦੇਖਦੇ ਰਹੋ Aone Punjabi Tv ਤੇ ਮੈਨੂੰ ਮਾਨਸੂ ਅਟਵਾਲ ਤੇ ਸੁਰਿੰਦਰ ਢੀਂਡਸਾ ਜੀ ਨੂੰ ਦਿਓ ਇਜਾਜ਼ਤ। ਧੰਨਵਾਦ।
ਸਤਿ ਸ਼੍ਰੀ ਅਕਾਲ।